ਹਰ ਇਨਸਾਨ ਨੂੰ ਆ ਲੱਗਦਾ ਹੈ ਕਿ ਮੈਨੂੰ Stress ਹੈ, ਹਰ ਇਨਸਾਨ ਨੂੰ ਲੱਗਦਾ ਹੈ ਕਿ ਮੇਰੀ ਕਿਸਮਤ ਖਰਾਬ ਹੈ,
ਹੂੰ
ਫਲਾਨੀ ਜਗ੍ਹਾ ਤੇ ਜਾਂ ਫਲਾਣੇ ਬੰਦੇ ਕੋਲ ਜਾਂ ਫਲਾਣੇ ਡਾਕਟਰ ਕੋਲ ਜਾਂ ਫਲਾਣੇ ਸੰਤ ਕੋਲ ਇੱਕ ਕੋਈ ਮਹਿਰ ਹੈ ਤੇ ਉਹ ਸਾਡੀ ਪ੍ਰੋਬਲਮ ਹੱਲ ਕਰ ਸਕਦਾ ਹੈ।
ਹੂੰ ਹੂੰ
ਜਦੋਂ ਇੰਨੀ ਗੱਲ ਸੋਚ ਲੈਂਦਾ ਹੈ ਤੇ ਉਹ ਆਪਣੇ ਮਨ ਦਾ ਕੰਟਰੋਲ ਜੋ ਉਹਦੇ ਕੋਲ ਹੋਣਾ ਚਾਹੀਦਾ ਸੀਗਾ, ਖੁਦ ਕੰਟਰੋਲ ਨਾ ਕਰਕੇ ਕਿਸੇ ਦੂਜੇ ਦੇ ਹੱਥ 'ਚ ਦੇ ਦਿੰਦਾ ਹੈ।
ਹੂੰ
ਜੀਤੇ ਜਗਜੀਤ ਦੀ ਬਜਾਏ ਕੋਈ ਹੋਰ ਦੇਹਧਾਰੀ ਤੁਹਾਡੇ ਮਨ ਨੂੰ ਕੰਟਰੋਲ ਕਰ ਲੈਂਦਾ, ਕਾਬੂ ਕਰ ਲੈਂਦਾ, ਇਨਫਲੂਐਂਸ ਕਰ ਲੈਂਦਾ।
ਇਸ਼ਾਰਾ ਜਿਹਾ ਕਰਦੇ ਨੇ ਐਵੇਂ ਔਰ ਕਹਿ ਦਿੰਦੇ ਨੇ ਕਿ ਬਿਮਾਰੀਆਂ ਬਿਲਕੁਲ ਠੀਕ ਹੋ ਗਈਆਂ, ਜਾਂ ਕਹਿ ਲਓ ਬੋਲਣ ਲੱਗ ਜਾਂਦਾ ਬੰਦਾ, ਤੁਰਨ ਲੱਗ ਜਾਂਦਾ, ਤਾਂ ਕਿਵੇਂ ਹੁੰਦਾ ਇਹ ਫਿਰ?
ਜਦ ਕੋਈ ਇੱਕ ਬੰਦਾ ਇਹੋ ਜਿਹੇ ਡੇਰੇ 'ਚ ਚਲਾ ਜਾਂਦਾ ਹੈ ਔਰ ਦੇਖਦਾ ਹੈ ਕਿ ਯਾਰ ਇੱਕ ਬੰਦੇ ਨੂੰ ਹੱਥ ਲਾਇਆ ਗਿਆ ਔਰ ਉਹ ਠੀਕ ਹੋ ਗਿਆ, ਭਾਵੇਂ ਉਹ ਐਕਟਿੰਗ ਦੇ ਥਰੂ ਭਾਵੇਂ ਹਿਪਨੋਟਿਜ਼ਮ ਦੇ ਥਰੂ ਸੀ, ਦੇਖਣ ਵਾਲੇ ਵਾਸਤੇ ਉਹ ਸ਼ਕਤੀ ਹੈ।
ਹੂੰ
ਜਿਹੜਾ ਦੇਖ ਰਿਹਾ, ਜਿਹੜਾ ਉੱਥੇ ਹੋ ਰਿਹਾ, ਉਹ ਝੂਠ ਨਹੀਂ ਬੋਲ ਰਿਹਾ, ਉਹ ਡਰਾਮੇਬਾਜ਼ੀ ਨਹੀਂ ਕਰ ਰਿਹਾ ਬਾਜੀ, ਉਹ ਰੀਅਲ 'ਚ ਠੀਕ ਹੋ ਰਿਹਾ ਔਰ ਉਹਨੂੰ ਠੀਕ ਉਹ ਸ਼ਕਤੀ ਨਹੀਂ ਕਰ ਰਹੀ, ਉਹਦਾ ਮਾਈਂਡ ਕਰ ਰਿਹਾ, ਪਰ ਉਹਨੂੰ ਲੱਗਦਾ ਕਿ ਕੋਈ ਸ਼ਕਤੀ ਕਰ ਰਹੀ ਹੈ।
ਹੂੰ
ਇਹੀ ਸਭ ਤੋਂ ਵੱਡੀ ਗੇਮ ਹੈ।
ਹੂੰ ਹੁਣ ਕਿੰਨਾ ਕੁ ਤੁਸੀਂ ਕਾਰਨ ਮੰਨਦੇ ਹੋ ਅ, ਬਿਮਾਰੀਆਂ ਦਾ, Stress ਦਾ, ਇਹ ਸਾਰੀ ਜ਼ਿੰਦਗੀ ਚੀਜ਼ਾਂ ਦਾ?
ਸਾਰਾ ਦਿਨ ਅਸੀਂ ਮੋਬਾਈਲ ਤੇ ਸਕਰੋਲਿੰਗ ਕਰ ਰਹੇ ਹਾਂ, ਅਸੀਂ ਉਹ ਦੇਖ ਰਹੇ ਹਾਂ ਜੋ ਸਾਨੂੰ ਨਹੀਂ ਚਾਹੀਦਾ, ਉਹ ਦੇਖ ਰਹੇ ਹਾਂ ਜੋ ਸਾਡੇ ਪ੍ਰੋਫੈਸ਼ਨ ਤੋਂ ਰੈਲੇਵੈਂਟ ਨਹੀਂ ਹੈ, ਅਸੀਂ ਉਹ ਦੇਖ ਰਹੇ ਹਾਂ ਜੋ ਸਾਰਾ ਦਿਨ ਸਾਰਾ ਦਿਨ ਨੈਗੇਟਿਵਿਟੀ ਸਰਵ ਕਰ ਰਿਹਾ ਹੈ, ਅਸੀਂ ਪਿਕਚਰਸ ਦੇਖ ਰਹੇ ਹਾਂ, ਸਕਰੋਲਿੰਗ ਕਰਦੇ ਜਾ ਰਹੇ ਹਾਂ।
ਹੂੰ ਜੀ। ਔਰ ਇਹ ਆਦਤ ਵੀ ਜ਼ਿਆਦਾ ਪੈ ਜਾਂਦੀ ਹੈ, ਬੰਦਾ ਇੱਕ ਵਾਰ ਰੀਲ ਦੇਖਣੀ ਸ਼ੁਰੂ ਹੁੰਦਾ, ਮੈਨੂੰ ਲੱਗਦਾ ਘੰਟਾ ਘੰਟਾ ਲੋਕਾਂ ਦਾ ਵੇਸਟ ਹੋ ਜਾਂਦਾ।
ਸਰ ਟਰੈਪ ਹੈ, ਟਰੈਪ ਹੈ, ਕਿਉਂਕਿ ਤੁਹਾਡੇ ਮਾਈਂਡ ਨੂੰ ਡੋਪਾਮਾਈਨ ਮਿਲ ਰਿਹਾ ਹੈ, ਸੈਰੋਟੋਨਿਨ ਮਿਲ ਰਿਹਾ, ਤੁਸੀਂ ਦੇਖਿਆ ਮਜ਼ਾ ਆਇਆ, ਦੂਸਰੀ ਚੀਜ਼ ਮਜ਼ਾ ਆਇਆ, ਤੀਸਰੀ ਚੀਜ਼ ਮਜ਼ਾ ਆਇਆ, ਉਹ ਮਜ਼ਾ ਕਰਦੇ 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 ਕਦ ਤੁਹਾਡੇ ਮਾਈਂਡ ਵਾਸਤੇ ਉਹ ਐਸਾ ਜੰਕ ਇਕੱਠਾ ਹੋ ਜਾਏਗਾ ਜੋ ਤੁਹਾਨੂੰ ਰਿਕੁਆਇਰਡ ਨਹੀਂ ਸੀਗਾ, ਜੋ ਤੁਹਾਡੇ ਵਾਸਤੇ ਇੰਪੋਰਟੈਂਟ ਨਹੀਂ ਸੀਗਾ, ਜੋ ਤੁਹਾਡੇ ਮਾਈਂਡ ਵਾਸਤੇ ਹੈਲਦੀ ਨਹੀਂ ਸੀਗਾ।
ਹੂੰ ਹੂੰ
ਤੁਸੀਂ ਉਹ ਇਨਫੋਰਮੇਸ਼ਨ ਬਾਰ-ਬਾਰ ਬਾਰ-ਬਾਰ ਦਿੱਤੀ ਔਰ ਇੱਕ ਟਾਈਮ ਤੇ ਮਾਈਂਡ ਆ ਕੇ ਹੈਂਗ ਹੋ ਜਾਏਗਾ।
ਹੂੰ ਬੱਚੇ ਅੱਜ ਦੇ ਟਾਈਮ 'ਚ ਮੈਂ ਦੇਖਿਆ ਕਿ ਉਹ ਤਾਂ ਮੋਬਾਈਲ ਤੋਂ ਬਿਨਾਂ ਨਾ ਰੋਟੀ ਖਾਂਦੇ ਨੇ, ਨਾ ਕੋਈ ਐਕਟੀਵਿਟੀ ਕਰਦੇ ਨੇ, ਸਾਰਾ ਦਿਨ ਮੋਬਾਈਲ ਦੇ ਵਿੱਚ ਲੱਗੇ ਰਹਿੰਦੇ ਨੇ।
ਸਰ ਕੋਈ ਵੀ ਬੱਚਾ ਆਪਣੇ ਪੇਰੈਂਟਸ ਦੀ ਰਿਫਲੈਕਸ਼ਨ ਹੈ।
ਹੂੰ
Visual memories are the strongest memories. ਅਗਰ ਜੋ ਬੱਚਾ ਦੇਖ ਰਿਹਾ ਹੈ ਸਾਰਾ ਦਿਨ ਆਪਣੇ ਪੇਰੈਂਟਸ ਨੂੰ ਸਕਰੋਲਿੰਗ ਕਰਦੇ ਹੋਏ, Stress 'ਚ ਰਹਿੰਦੇ ਹੋਏ ਦੇਖਦੇ ਹੋਏ, ਜਾਂ ਉਹ ਸਾਰੀਆਂ ਚੀਜ਼ਾਂ ਦੇ ਨਾਲ ਆਪਣੇ ਘਰ ਦੇ ਅੰਦਰ ਲੜਾਈਆਂ ਹੁੰਦੇ ਹੋਏ ਦੇਖਦੇ ਹੋਏ, ਤੇ ਉਹ ਕਿਉਂ ਨਹੀਂ ਕਰੇਗਾ?
ਹੂੰ
ਕਿਉਂਕਿ ਬੱਚਾ ਪੇਰੈਂਟਸ ਦੀ ਰਿਫਲੈਕਸ਼ਨ ਹੈ। ਉਹਦੇ ਵਾਸਤੇ ਸਭ ਤੋਂ ਵੱਡੇ ਰੋਲ ਹੀਰੋ ਜਿਹੜੇ ਹੁੰਦੇ ਆ ਉਹਦੇ ਪੇਰੈਂਟਸ ਹੁੰਦੇ ਆ, ਉਹਦੇ ਫਾਦਰ ਹੁੰਦੇ ਆ। ਤੇ ਸੈਰੋਟੋਨਿਨ ਨਾ ਇੱਕ ਐਸਾ ਡਰੱਗ ਹੈ ਜੋ ਸਾਡੇ ਬ੍ਰੇਨ 'ਚ ਅਵੇਲੇਬਲ ਹੈ, ਜੋ ਖੁਸ਼ੀ ਦਿੰਦਾ ਹੈ। ਤੇ ਜਦ ਅਸੀਂ ਡਰਿੰਕ ਕਰਦੇ ਹਾਂ ਨਾ, ਤੇ ਸੈਰੋਟੋਨਿਨ ਰਿਲੀਜ਼ ਹੁੰਦਾ, ਬੰਦਾ ਕਹਿੰਦਾ ਮੈਂ Stress ਫ੍ਰੀ ਹੋ ਗਿਆ।
ਹੂੰ
ਸਮੋਕਿੰਗ ਕਰਦੇ ਹਾਂ ਤੇ ਉਹ ਰਿਲੀਜ਼ ਹੁੰਦਾ ਹੈ। ਕੋਈ ਵੀ ਐਸਾ ਕੰਮ ਜਿਹਦੇ ਨਾਲ ਤੁਹਾਡੇ ਅੰਦਰ ਐਕਸਾਈਟਮੈਂਟ ਜਾਗਦੀ ਹੈ ਨਾ, ਤਾਂ ਸੈਰੋਟੋਨਿਨ ਰਿਲੀਜ਼ ਹੋਣ ਦੀ ਵਜ੍ਹਾ ਤੋਂ ਜਾਗਦੀ ਹੈ।
ਉਹ ਕਹਿ ਦਿੰਦੇ ਨੇ ਜੀ ਉੱਥੇ ਗਏ, ਕਿਰਪਾ ਹੋ ਗਈ ਬਾਬੇ ਦੀ, ਫਲਾਣੇ ਬਾਬੇ ਦੀ ਕਿਰਪਾ ਹੋ ਗਈ, ਉਹ ਤਾਂ ਅੰਤਰਜਾਮੀ ਸੀ, ਉਹ ਤਾਂ ਜੀ ਜਾਣੀ ਜਾਣ ਸੀ, ਉਹਨਾਂ ਨੇ ਇਹ ਉਪਾਅ ਦਿੱਤਾ ਤੇ ਸਾਡੇ ਘਰ ਦੇ ਵਿੱਚ ਤਾਂ ਜੀ ਸਭ ਕੁਝ ਸਹੀ ਹੋ ਗਿਆ।
ਨੱਬੇ ਪਰਸੈਂਟ ਜਿਹੜੀਆਂ ਬਿਮਾਰੀਆਂ ਹੁੰਦੀਆਂ ਨੇ, ਉਹ ਸਾਈਕੋਸੋਮੈਟਿਕ ਹੁੰਦੀਆਂ ਨੇ, ਮਤਲਬ ਕਿ ਉਹ ਓਰੀਜਨਲੀ ਜਨਰੇਟ ਨਹੀਂ ਹੁੰਦੀਆਂ, ਉਹ ਕਿਸੇ ਇਵੈਂਟ ਦੀ ਵਜ੍ਹਾ ਤੋਂ, ਕਿਸੇ ਸਰਕਮਸਟੈਂਸ ਦੀ ਵਜ੍ਹਾ ਤੋਂ ਜੋ ਅਸੀਂ ਐਕਸਪੈਕਟ ਨਹੀਂ ਕੀਤਾ ਔਰ ਸਾਡੀ ਜ਼ਿੰਦਗੀ 'ਚ ਆ ਗਿਆ, ਉਹਦੇ ਵਜ੍ਹਾ ਤੋਂ ਕ੍ਰੀਏਟਡ ਹੈ।
ਹੂੰ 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 ਹੂੰ
ਸਪੋਜ਼ ਕਿਸੇ ਦੀ ਘਰ ਕੋਈ ਡੈਥ ਹੋ ਗਈ ਔਰ ਬੰਦੇ ਨੇ ਐਕਸਟ੍ਰੀਮ ਟੈਨਸ਼ਨ ਲੈਣੀ ਸ਼ੁਰੂ ਕਰਤੀ, ਜਾਂ ਕੋਈ ਐਕਸੀਡੈਂਟ ਹੋ ਗਿਆ, ਬਿਜ਼ਨਸ ਦਾ ਲਾਸ ਹੋ ਗਿਆ, ਡਾਈਵੋਰਸ ਹੋ ਗਿਆ, ਔਰ ਉਹਨੇ ਟੈਨਸ਼ਨ ਲੈਣੀ ਸ਼ੁਰੂ ਕੀਤੀ ਔਰ ਉਹਦੀ ਸ਼ੂਗਰ ਆਣੀ ਸਟਾਰਟ ਹੋ ਗਈ।
ਹੂੰ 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 ਹੂੰ
ਉਹ ਜੈਨੇਟਿਕ ਨਹੀਂ ਹੈ, ਉਹ ਰਿਜ਼ੋਲਵ ਹੋ ਸਕਦੀ ਹੈ ਸਰ।
ਹਾਂਜੀ, ਕਿ ਮਨ ਹੀ ਨਹੀਂ ਲੋਕਾਂ ਦਾ ਸ਼ਾਂਤ ਹੁੰਦਾ, ਲੋਕਾਂ ਦਾ ਮਨ ਹੀ ਇੰਨਾ ਭਟਕਦਾ ਹੈ, ਜਾਂ ਕਹਿ ਲਓ ਟੈਨਸ਼ਨਾਂ ਚੀਜ਼ਾਂ ਹੀ ਇੰਨੀਆਂ ਜ਼ਿੰਦਗੀ ਦੇ ਵਿੱਚ ਹੁੰਦੀਆਂ ਕਿ ਮਨ ਨੂੰ ਸ਼ਾਂਤ ਹੀ ਨਹੀਂ ਬੰਦਾ ਕਰ ਸਕਦਾ।
ਅਸੀਂ ਸਬਕੌਂਸ਼ੀਅਸ ਦਾ ਐਕਸੈਸ ਲੈ ਲੈਂਦੇ ਹਾਂ।
ਹੂੰ ਹੂੰ
ਜਿਹੜਾ ਮਾਈਂਡ ਉਹਨੂੰ ਬਾਰ-ਬਾਰ ਉਕਸਾ ਰਿਹਾ ਨਾ ਕ੍ਰੇਵਿੰਗ ਵਾਸਤੇ, ਤੋੜ ਵਾਸਤੇ, ਅਸੀਂ ਉਸ ਸਿਚੁਏਸ਼ਨ ਨੂੰ ਆਪਣੇ ਪ੍ਰੋਸੈਸ ਦੇ ਥਰੂ ਬਾਈਪਾਸ ਕਰ ਦਿੰਦੇ ਹਾਂ, ਜਿਹਦੇ ਨਾਲ ਉਹਦਾ ਉਹ ਟਾਈਮ ਨਿਕਲ ਜਾਂਦਾ।
ਹੂੰ
ਅਸੀਂ ਹਫਤਾ, ਦਸ ਦਿਨ, ਪੰਦਰਾਂ ਦਿਨ ਉਹਨੂੰ ਇਹੋ ਜਿਹੀ ਸਟੇਜ 'ਚ ਲੈ ਜਾਂਦੇ ਹਾਂ ਜਿਹਦੇ ਨਾਲ ਉਹਦਾ ਨਸ਼ਾ ਕਰਨ ਨੂੰ ਜੀ ਨਹੀਂ ਕਰਦਾ। ਸਾਇੰਸ ਹੈ
ਹਿਪਨੋਟਿਜ਼ਮ ਇੱਕ ਚੰਗੇ ਕੰਮ ਵਾਸਤੇ ਵੀ ਯੂਜ਼ ਹੋ ਸਕਦਾ ਹੈ।
ਸਰ, ਅਸੀਂ ਯੂਜ਼ ਕਰ ਹੀ ਰਹੇ ਹਾਂ।
ਹੂੰ
ਅਸੀਂ ਹੈਪੀ ਇਮੋਸ਼ਨ ਦੇ ਸਕਦੇ ਹਾਂ ਸਾਹਮਣੇ ਵਾਲੇ ਦੀ।
ਹੂੰ
ਅਗਰ ਕੋਈ ਬਿਮਾਰੀ ਐਸੀ ਹੈ ਜੋ ਸਟ੍ਰੈਸ ਐਂਗਜ਼ਾਇਟੀ ਦੀ ਵਜ੍ਹਾ ਤੋਂ ਆਈ ਹੈ, ਅਸੀਂ ਉਹ ਹਟਾ ਸਕਦੇ ਹਾਂ।
ਹੂੰ
ਡਾਕਟਰਸ ਕਹਿੰਦੇ ਆ ਜਦੋਂ ਉਹਨਾਂ ਦੇ ਭਾਜੀ ਬਹੁਤ ਸਾਰੀ ਚੀਜ਼ਾਂ ਕੀਤੀਆਂ, ਕਈ ਲੋਕਾਂ ਦਾ ਸ਼ੂਗਰ ਲੈਵਲ ਮੇਨਟੇਨ ਕੀਤਾ ਹੈ, ਕਈ ਲੋਕਾਂ ਦਾ ਬੀਪੀ ਲੈਵਲ ਮੇਨਟੇਨ ਕੀਤਾ ਹੈ।
ਕਿਹੜੀ ਕਿਹੜੀ ਬਿਮਾਰੀਆਂ ਤੁਸੀਂ ਹਟਾਈਆਂ? ਹੂੰ
ਈਵਨ ਮੈਂ ਇੱਕ ਇਨਸੀਡੈਂਸ ਤੁਹਾਡੇ ਨਾਲ ਸ਼ੇਅਰ ਕਰਨਾ ਚਾਹਾਂਗਾ, ਉਹ ਬੜਾ ਮਤਲਬ ਕਿ ਮਿਰੈਕੂਲਸ ਰਿਜ਼ਲਟ ਸਾਡੇ ਨਾਲ ਆਇਆ।
ਇਹ ਚੀਜ਼ਾਂ ਬੰਦੇ ਦੇ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਕੁਝ ਚੱਲ ਰਹੀਆਂ ਹੁੰਦੀਆਂ ਨੇ, ਕਿ ਇਸ ਨੂੰ ਅਸੀਂ ਬਾਹਰ ਕੱਢ ਸਕਦੇ ਹਾਂ?
ਕੱਢ ਸਕਦੇ ਹਾਂ, ਸਕਦੇ ਹਾਂ ਸਰ। ਕਿਸੇ ਨੂੰ ਡਰ ਹੈ, ਕਿਸੇ ਨੂੰ ਪਾਣੀ ਤੋਂ ਡਰ ਹੈ, ਕਿਸੇ ਨੂੰ ਸੱਪ ਤੋਂ ਡਰ ਹੈ।
ਹੂੰ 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 ਹੂੰ
ਸੱਪ ਨਾ ਵੀ ਆਏ, ਸਿਰਫ ਸੱਪ ਦਾ ਨਾਮ ਲੈ ਦੋ, ਉਹਨੂੰ ਨਜ਼ਰ ਆ ਜਾਏਗਾ। ਕਿਸੇ ਨੂੰ ਕਲੌਸਟ੍ਰੋਫੋਬੀਆ ਹੈ, ਕੋਈ ਪਲੇਨ 'ਚ ਟਰੈਵਲ ਨਹੀਂ ਕਰ ਸਕਦਾ, ਕੋਈ ਬੰਦ ਕਮਰੇ 'ਚ ਟਰੈਵਲ ਨਹੀਂ ਕਰ ਸਕਦਾ, ਜਾਂ ਕਿਸੇ ਨੂੰ ਲੱਗਦਾ ਕਿ ਹਾਂ ਅਗਰ ਕਮਰਾ ਪਤਾ ਲੱਗ ਜਾਏ ਕਿ ਬਾਹਰੋਂ ਬੰਦ ਹੈ, ਉਹ ਘਬਰਾਉਣਾ ਸ਼ੁਰੂ ਹੋ ਜਾਂਦਾ ਹੈ।
ਹੂੰ ਹੂੰ
ਭਾਜੀ ਪੰਜ ਮਿੰਟ 'ਚ ਰਿਜ਼ੋਲਵ ਹੋ ਸਕਦਾ, ਪੰਜ ਮਿੰਟਸ ਅਸੀਂ ਕਰਦੇ ਹਾਂ ਲੋਕਾਂ ਦਾ।
ਹੂੰ ਅੱਜ ਗੱਲ ਮਨ ਦੇ ਉੱਤੇ ਹੀ ਕਰਾਂਗੇ, ਕੀ ਅਸੀਂ ਆਪਣੇ ਮਨ ਨੂੰ ਕੰਟਰੋਲ ਕਰ ਸਕਦੇ ਹਾਂ? ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਸਾਡਾ ਮਨ ਸਾਡੇ ਕੰਟਰੋਲ ਦੇ ਵਿੱਚ ਨਹੀਂ ਹੈ। ਸਟ੍ਰੈਸ ਬਹੁਤ ਜ਼ਿਆਦਾ ਹੋ ਚੁੱਕਿਆ ਹੈ, ਮਨ ਦੇ ਨਾਲ ਅਸੀਂ ਆਪਣੇ ਆਪ ਨੂੰ ਕੰਟਰੋਲ ਨਹੀਂ ਕਰ ਪਾ ਰਹੇ, ਅਸੀਂ ਆਪਣੇ ਮਨ ਨੂੰ ਸੰਜਮ ਦੇ ਵਿੱਚ ਨਹੀਂ ਲੈ ਕੇ ਆ ਪਾ ਰਹੇ। ਇਸੇ ਦੇ ਉੱਤੇ ਗੱਲਬਾਤ ਕਰਾਂਗੇ। ਸਾਡੇ ਨਾਲ ਸਾਡੇ ਸਟੂਡੀਓ ਦੇ ਵਿੱਚ ਅੱਜ motivational speaker HarmanSingh ਹੋਣੀ ਪਹੁੰਚੇ ਨੇ, ਜਿਹੜੇ ਕਿ ਮਾਈਂਡ ਨੂੰ ਲੈ ਕੇ ਬਹੁਤ ਸਾਰੀਆਂ ਤੁਸੀਂ ਉਹਨਾਂ ਦੀ ਵੀਡੀਓਜ਼ ਦੇਖੀਆਂ ਹੋਣਗੀਆਂ, ਬਹੁਤ ਸਾਰੀਆਂ ਉਹਨਾਂ ਦੀ ਐਕਟੀਵਿਟੀਜ਼ ਦੇਖੀਆਂ ਹੋਣਗੀਆਂ, ਪਰ ਅੱਜ ਗੱਲ ਮਾਈਂਡ ਦੀ ਕਰਾਂਗੇ। ਹਰਮਨ ਜੀ, ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਤੇ ਤੁਹਾਡੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਨਿੱਘੀ ਸਤਿ ਸ਼੍ਰੀ ਅਕਾਲ
ਜਿਵੇਂ ਮੈਂ ਜ਼ਿਕਰ ਕੀਤਾ, ਮਨ ਜੀਤੇ ਜਗਜੀਤ, ਜਿਸ ਨੇ ਮਨ ਨੂੰ ਜਿੱਤ ਲਿਆ ਉਹਨੇ ਸੰਸਾਰ ਨੂੰ ਜਿੱਤ ਲਿਆ।
ਜੀ।
ਤੁਸੀਂ ਆਪਣੇ ਮਨ ਨੂੰ ਜਿੱਤਿਆ ਹੋਇਆ?
ਕੋਸ਼ਿਸ਼ ਪੂਰੀ ਹੈ।
ਲੋਕਾਂ ਦੇ ਮਨਾਂ ਨੂੰ ਕਿਵੇਂ ਜਿੱਤਦੇ ਹੋ ਤੁਸੀਂ? ਲੋਕਾਂ ਦੇ ਮਨ ਨੂੰ ਕਿਵੇਂ ਕੰਟਰੋਲ ਕਰਦੇ ਹੋ ਤੁਸੀਂ?
ਲੋਕਾਂ ਦੇ ਮਨਾਂ ਨੂੰ ਕੰਟਰੋਲ ਕਰਨ ਤੋਂ ਪਹਿਲਾਂ ਆਪਾਂ ਆਹ ਸਮਝੀਏ ਕਿ ਅਸੀਂ ਆਪਣੇ ਬਾਰੇ ਕਿੰਨਾ ਜਾਣਦੇ ਹਾਂ।
ਹੂੰ
ਹਰ ਇਨਸਾਨ ਨੂੰ ਆ ਲੱਗਦਾ ਹੈ ਕਿ ਮੈਨੂੰ ਸਟ੍ਰੈਸ ਹੈ, ਹਰ ਇਨਸਾਨ ਨੂੰ ਲੱਗਦਾ ਹੈ ਕਿ ਮੇਰੀ ਕਿਸਮਤ ਖਰਾਬ ਹੈ, ਕੋਈ ਕਹਿੰਦਾ ਮੇਰੇ ਤੇ ਕੀਤਾ ਕਰਾਇਆ ਹੈ, ਔਰ ਉਹ ਸੁਣ ਲੈਂਦਾ ਹੈ ਕਿ ਬਈ ਫਲਾਨੀ ਜਗ੍ਹਾ ਤੇ ਜਾਂ ਫਲਾਣੇ ਬੰਦੇ ਕੋਲ ਜਾਂ ਫਲਾਣੇ ਡਾਕਟਰ ਕੋਲ ਜਾਂ ਫਲਾਣੇ ਸੰਤ ਕੋਲ ਇੱਕ ਕੋਈ ਮਹਿਰ ਹੈ, ਤੇ ਉਹ ਸਾਡੀ ਪ੍ਰੋਬਲਮ ਹੱਲ ਕਰ ਸਕਦਾ ਹੈ।
ਹੂੰ ਹੂੰ ਹੂੰ
ਜਦੋਂ ਇੰਨੀ ਗੱਲ ਸੋਚ ਲੈਂਦਾ ਹੈ ਤੇ ਉਹ ਆਪਣੇ ਮਨ ਦਾ ਕੰਟਰੋਲ ਜੋ ਉਹਦੇ ਕੋਲ ਹੋਣਾ ਚਾਹੀਦਾ ਸੀਗਾ, ਖੁਦ ਕੰਟਰੋਲ ਨਾ ਕਰਕੇ ਕਿਸੇ ਦੂਜੇ ਦੇ ਹੱਥ 'ਚ ਦੇ ਦਿੰਦਾ ਹੈ, ਤੇ ਮਨ ਜੀਤੇ ਜਗਜੀਤ ਦੀ ਬਜਾਏ ਕੋਈ ਹੋਰ ਦੇਹਧਾਰੀ ਤੁਹਾਡੇ ਮਨ ਨੂੰ ਕੰਟਰੋਲ ਕਰ ਲੈਂਦਾ, ਕਾਬੂ ਕਰ ਲੈਂਦਾ, ਇਨਫਲੂਐਂਸ ਕਰ ਲੈਂਦਾ।
ਹੂੰ ਇਹ ਕਹਿ ਲਓ ਕਿ ਸਾਡੇ ਲਾਈਫ ਸਟਾਈਲ 'ਚ, ਸਾਡੀ ਜ਼ਿੰਦਗੀ ਦੇ ਵਿੱਚ ਟੈਨਸ਼ਨਾਂ ਹੀ ਇੰਨੀਆਂ ਨੇ ਕਿ ਅਸੀਂ ਆਪਣੇ ਆਪ ਨੂੰ ਸਰੈਂਡਰ ਕਰ ਦਿੰਦੇ ਹਾਂ ਕਿਸੇ ਦੇ ਅੱਗੇ ਜਾ ਕੇ। ਜਿਹੜਾ ਸਰੈਂਡਰ ਸਾਨੂੰ, ਆਤਮ ਸਮਰਪਣ ਜਿਹੜਾ ਸਾਨੂੰ ਆਪਣੇ ਗੁਰੂ ਦੇ ਅੱਗੇ, ਜਿਹੜੇ ਵੀ ਤੁਸੀਂ ਧਰਮ ਨੂੰ ਮੰਨਦੇ ਹੋ, ਉਸ ਧਰਮ ਦੇ ਵਿੱਚ, ਉਸ ਬਿਲੀਵ ਦੇ ਵਿੱਚ ਸਾਨੂੰ ਉਹ ਆਤਮ ਸਮਰਪਣ ਕਰਨਾ ਚਾਹੀਦਾ, ਉਹ ਅਸੀਂ ਕਿਸੇ ਹੋਰ ਵਿਅਕਤੀ ਦੇ ਅੱਗੇ ਕਰ ਦਿੰਦੇ ਹਾਂ।
ਜੀ। ਭਾਜੀ, ਗੱਲ ਇਹ ਹੈ ਨਾ ਕਿ ਜਿਵੇਂ ਸਪੋਜ਼ ਤੁਸੀਂ ਜਿਸ ਚੇਅਰ ਤੇ ਬੈਠੇ ਹੋ ਔਰ ਤੁਹਾਨੂੰ ਕੋਈ ਪਿੰਨ ਚੁੱਭ ਰਹੀ ਹੈ, ਠੀਕ ਹੈ, ਭਾਵੇਂ ਉਹ ਪਿੰਨ ਬਹੁਤ ਛੋਟੀ ਜਿਹੀ ਹੈ ਪਰ ਤੁਹਾਨੂੰ ਪੇਨ ਦੇ ਰਹੀ ਹੈ ਔਰ ਤੁਹਾਨੂੰ ਕਿਸੇ ਇੱਕ ਜਗ੍ਹਾ ਤੋਂ ਸੋਲੂਸ਼ਨ ਮਿਲ ਰਿਹਾ ਹੈ, ਤੇ ਤੁਸੀਂ ਉੱਥੇ ਜਾਓਗੇ ਹੀ ਜਾਓਗੇ।
ਹੂੰ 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 ਹੂੰ
ਚਾਹੇ ਉਹ ਡਾਕਟਰ ਹੈ, ਚਾਹੇ ਉਹ ਕੋਈ ਕੰਸਲਟੈਂਟ ਹੈ, ਚਾਹੇ ਕੋਈ ਕਿਸੇ ਫੀਲਡ ਦਾ ਐਕਸਪਰਟ ਹੈ, ਚਾਹੇ ਕੋਈ ਸੰਤ ਹੈ।
ਜੀ।
ਜਿੱਥੋਂ ਸਾਨੂੰ ਲੱਗਦਾ ਕਿ ਸਾਨੂੰ ਸੋਲੂਸ਼ਨ ਮਿਲ ਰਿਹਾ ਹੈ, ਦੁਨੀਆ ਉਸ ਤਰਫ ਜਾ ਰਹੀ ਹੈ ਬਿਨਾਂ ਕਿਸੇ ਚੀਜ਼ ਨੂੰ ਨਾਪ ਤੋਲ ਕੀਤੇ ਹੋਏ, ਸਿਰਫ ਬਿਲੀਵ ਦੇ ਅੰਦਰ ਬਹਿ ਕੇ।
ਹੂੰ
ਪਹਿਲੀ ਗੱਲ ਤੇ ਸਟ੍ਰੈਸ ਜ਼ਿਆਦਾ ਆਉਂਦਾ ਕਿਉਂ ਹੈ? ਸਾਇੰਸ ਨੇ ਪ੍ਰੂਵ ਕੀਤਾ ਹੈ ਕਿ ਇੱਕ ਦਿਨ ਦੇ ਅੰਦਰ ਸੱਠ ਹਜ਼ਾਰ ਪਲੱਸ ਥਾਟ ਇੱਕ ਇਨਸਾਨੀ ਦਿਮਾਗ 'ਚੋਂ ਗੁਜ਼ਰਦੇ ਆ।
ਠੀਕ ਹੈ।
ਹਰ ਇੱਕ ਮਿੰਟ ਅਸੀਂ ਪੱਚੀ ਤੋਂ ਪੈਂਤੀ ਗੱਲਾਂ ਸੋਚਦੇ ਹਾਂ ਔਰ ਪੂਰੇ ਦਿਨ ਦੇ ਅੰਦਰ ਸੱਠ ਹਜ਼ਾਰ।
ਹੂੰ
ਤੇ ਉਹ ਜਦੋਂ ਸੱਠ ਹਜ਼ਾਰ ਥਾਟ ਮਾਈਂਡ ਦੇ ਅੰਦਰ ਬਾਰ-ਬਾਰ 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 ਗੁਜ਼ਰਦੇ ਆ ਤੇ ਅਸੀਂ ਫੋਕਸ ਨਹੀਂ ਕਰ ਪਾਉਂਦੇ। ਔਰ ਅਸੀਂ ਜੋ ਸੱਠ ਹਜ਼ਾਰ ਦੇ ਜਿਹੜੇ ਥਾਟ ਨੇ, ਉਹ ਵੀ ਕਿਹੜੇ ਸੋਚ ਰਹੇ ਹਾਂ? ਜਿੱਥੇ ਅਸੀਂ ਫਸੇ ਹੋਏ ਹਾਂ, ਚਾਹੇ ਉਹ ਸਾਡੀ ਫਾਈਨੈਂਸ਼ੀਅਲ ਇਸ਼ੂਜ਼ ਨੇ, ਚਾਹੇ ਸਾਡੇ ਕਰੀਅਰ ਦੇ ਕੁਝ ਆਬਸਟੈਕਲਸ ਨੇ, ਚਾਹੇ ਸਾਡੇ ਨਾਲ ਇਮੋਸ਼ਨਲ ਜਾਂ ਰਿਲੇਸ਼ਨਸ਼ਿਪ 'ਚ ਕੁਝ ਡਿਫਰੈਂਟ ਚੱਲ ਰਿਹਾ ਹੈ। ਤੇ ਉਹ ਚੀਜ਼ਾਂ ਸਾਨੂੰ ਜਦ ਪਰੇਸ਼ਾਨ ਕਰਦੀਆਂ ਨੇ ਤੇ ਉਹ ਮਨ ਦਾ ਕੰਟਰੋਲ ਲੈਣ ਵਾਸਤੇ ਅਸੀਂ ਕਿਤੇ ਤੇ ਜਾਵਾਂਗੇ। ਕੋਈ ਕਾਮੇਡੀ ਦੇ ਸ਼ੋਅ ਦੇਖਦਾ, ਆਪਣੇ ਮਨ ਨੂੰ ਸ਼ਾਂਤ ਕਰਦਾ, ਕੋਈ ਮੈਡੀਟੇਸ਼ਨ ਕਰਦਾ, ਉਹ ਸ਼ਾਂਤ ਕਰਦਾ, ਕੋਈ ਡਾਂਸ ਕਰਦਾ ਹੈ, ਕੋਈ ਸਵਿਮਿੰਗ ਕਰਦਾ, ਆਪਣੇ ਮਨ ਨੂੰ ਸ਼ਾਂਤ ਕਰਦਾ ਹੈ।
ਜੀ।
ਔਰ ਜਿਨ੍ਹਾਂ ਨੂੰ ਇਹ ਰੂਟੀਨ ਦੀ ਐਕਟੀਵਿਟੀ ਨਹੀਂ ਕਰਨੀ ਆਉਂਦੀ ਮਨ ਦੇ ਸ਼ਾਂਤ ਕਰਨ ਵਾਸਤੇ, ਉਹ ਫਿਰ ਜਾਂਦੇ ਉਹ ਲੋਕਾਂ ਕੋਲ ਜੋ ਤੁਹਾਡੇ ਇਮੋਸ਼ਨਸ ਦੇ ਨਾਲ ਖੇਲਦੇ ਆ।
ਹੂੰ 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 ਫਿਰ ਉਹ ਕਿਵੇਂ ਖੇਡਦੇ ਕਿਵੇਂ ਨੇ ਉਹ ਲੋਕ, ਕਿਵੇਂ ਇਮੋਸ਼ਨਸ ਨਾਲ ਖੇਡ ਲੈਂਦੇ ਨੇ ਔਰ ਕਿਵੇਂ ਆਪਣੇ ਵੱਸ ਦੇ ਵਿੱਚ ਕਰ ਲੈਂਦੇ ਨੇ?
ਤੇ ਅਲਟੀਮੇਟਲੀ ਮਨ ਜੀਤੇ
ਸਿੱਧੇ ਤੌਰ ਦੇ ਉੱਤੇ ਜੇ ਮੈਂ ਪੁੱਛਾਂ ਤਾਂ ਅਸੀਂ ਵੇਖਿਆ ਲੋਕ ਕਹਿ ਦਿੰਦੇ ਨੇ ਜੀ ਉੱਥੇ ਗਏ, ਕਿਰਪਾ ਹੋ ਗਈ ਬਾਬੇ ਦੀ, ਫਲਾਣੇ ਬਾਬੇ ਦੀ ਕਿਰਪਾ ਹੋ ਗਈ, ਉਹ ਤਾਂ ਅੰਤਰਜਾਮੀ ਸੀ, ਉਹ ਤਾਂ ਜੀ ਜਾਣੀ ਜਾਣ ਸੀ, ਉਹਨਾਂ ਨੇ ਇਹ ਉਪਾਅ ਦਿੱਤਾ ਤੇ ਸਾਡੇ ਘਰ ਦੇ ਵਿੱਚ ਤਾਂ ਜੀ ਸਭ ਕੁਝ ਸਹੀ ਹੋ ਗਿਆ।
ਤੇ ਫਿਰ ਉਹ ਖੁਦ ਜਿਨ੍ਹਾਂ ਦੇ ਕੋਲ ਜਾਇਆ ਜਾਂਦਾ ਹੈ, ਉਹ ਖੁਦ ਜਦੋਂ ਉਹਨਾਂ ਦੇ ਦਿੱਕਤ ਆਉਂਦੀ ਹੈ, ਉਹ ਖੁਦ ਆਪਣੇ ਆਪਰੇਸ਼ਨ ਕਰਾਉਣ ਏਮਸ 'ਚ ਕਿਉਂ ਜਾਂਦੇ ਨੇ?
ਹੂੰ
ਤੇ ਖੁਦ ਉਹ ਦਵਾਈਆਂ ਸ਼ੂਗਰ ਦੀਆਂ, ਬੀਪੀ ਦੀਆਂ ਤੇ ਹੋਰ ਹਾਰਟ ਅਟੈਕ ਦੀਆਂ ਕਿਉਂ ਖਾਂਦੇ ਆ, ਜੇ ਉਹਨਾਂ ਦੇ ਅੰਦਰ ਇੰਨੀ ਸ਼ਕਤੀ ਹੈ? ਤੇ ਸੋ ਗੱਲਾਂ ਦੀ ਗੱਲ ਹੈ, ਜੇ ਅਸੀਂ ਸ਼ਕਤੀ ਸਰ ਹੁੰਦੀ ਹੈ, ਤੁਹਾਡੇ ਅੰਦਰ ਵੀ ਹੈ, ਮੇਰੇ ਅੰਦਰ ਵੀ ਹੈ, ਸਬਕੌਂਸ਼ੀਅਸ ਮਾਈਂਡ ਦੀ ਸ਼ਕਤੀ ਹੈ।
ਹੂੰ ਸ਼ਕਤੀ ਹੈ, ਕੋਈ ਚੀਜ਼ ਹੁੰਦੀ ਹੈ ਸ਼ਕਤੀ? ਹੂੰ ਇਨਸਾਨ ਕੋਲ ਕੋਈ ਇਹੋ ਜਿਹੀ ਸ਼ਕਤੀ ਹੈ ਜਿਹੜੀ ਦੂਸਰੇ ਬੰਦੇ ਦੀ ਮੁਸੀਬਤਾਂ ਨੂੰ ਹੱਲ ਕਰ ਦੇਵੇ?
ਆ ਕਈ ਸਾਰੇ ਪੈਟਰਨ ਨਾਲ ਲੋਕੀ ਵਾਈਬ੍ਰੇਸ਼ਨਲ ਹੀਲਿੰਗ ਕਰਦੇ ਆ, ਰੇਕੀ ਹੀਲਿੰਗ ਕਰਦੇ ਆ, ਉਹ ਵੀ ਕੁਦਰਤ ਦੀ ਸਾਇੰਸ ਹੈ।
ਹੂੰ ਹੂੰ
ਠੀਕ ਹੈ, ਆ ਜਿਹੜੀ ਸਾਇੰਸ ਤੇ ਅਸੀਂ ਕੰਮ ਕਰਦੇ ਆ, ਤੁਹਾਡੇ ਅੰਦਰ ਅਸੀਮ ਸ਼ਕਤੀਆਂ ਨੇ।
ਹੂੰ
ਅਸੀਮ ਸ਼ਕਤੀਆਂ ਮਤਲਬ ਕਿ ਜਿਵੇਂ ਹੁਣ ਭਾਜੀ ਸਾਡੇ ਨਾਲ ਨੇ, ਅਸੀਂ ਇਹਨਾਂ ਉੱਤੇ ਹੁਣ ਥੋੜੇ ਜਿਹੇ ਕੁਝ ਐਕਟ ਕੀਤੇ ਨੇ, ਠੀਕ ਹੈ,
ਹੂੰ ਹੂੰ
ਅਗਰ ਸਾਡੇ ਕੋਲ ਆਪਣੀ ਸ਼ਕਤੀ ਦਾ ਪਤਾ ਲੱਗ ਜਾਏ ਕਿ ਸਾਡੇ ਅੰਦਰ ਕਿਹੜੀ ਸ਼ਕਤੀ ਹੈ, ਤੇ ਅਸੀਂ ਆਪਣੇ ਅੰਦਰ ਦੀ ਸਾਰੀ ਬਿਮਾਰੀਆਂ ਖਤਮ ਕਰ ਸਕਦੇ ਹਾਂ।
ਉਹ ਕਿਵੇਂ?
ਭਾਜੀ, ਸਾਇੰਸ ਨੇ ਪ੍ਰੂਵ ਕੀਤਾ ਹੈ ਕਿ ਨੱਬੇ ਪਰਸੈਂਟ ਜਿਹੜੀਆਂ ਬਿਮਾਰੀਆਂ ਹੁੰਦੀਆਂ ਨੇ, ਉਹ ਸਾਈਕੋਸੋਮੈਟਿਕ ਹੁੰਦੀਆਂ ਨੇ।
ਹੂੰ ਹੂੰ
ਮਤਲਬ ਕਿ ਉਹ ਓਰੀਜਨਲੀ ਜਨਰੇਟ ਨਹੀਂ ਹੁੰਦੀਆਂ, ਉਹ ਕਿਸੇ ਇਵੈਂਟ ਦੀ ਵਜ੍ਹਾ ਤੋਂ, ਕਿਸੇ ਸਰਕਮਸਟੈਂਸ ਦੀ ਵਜ੍ਹਾ ਤੋਂ ਜੋ ਅਸੀਂ ਐਕਸਪੈਕਟ ਨਹੀਂ ਕੀਤਾ ਔਰ ਸਾਡੀ ਜ਼ਿੰਦਗੀ 'ਚ ਆ ਗਿਆ, ਉਹਦੇ ਵਜ੍ਹਾ ਤੋਂ ਕ੍ਰੀਏਟਡ ਹੈ।
ਹੂੰ ਹੂੰ ਹੂੰ
ਔਰ ਮੈਕਸਿਮਮ ਲੋਕਾਂ ਦਾ ਜਿਹੜਾ ਸ਼ੂਗਰ ਜਾਂ ਬੀਪੀ ਸ਼ੂਟ ਅਪ ਕਰਦਾ ਹੈ, ਉਹ ਸਟ੍ਰੈਸ ਦੀ ਵਜ੍ਹਾ ਤੋਂ ਕਰਦਾ ਹੈ ਔਰ ਡਾਕਟਰ ਰეკਮੈਂਡ ਕਰਦਾ ਹੈ ਕਿ ਸਰ
ਕੀ ਸ਼ੂਗਰ, ਬੀਪੀ, ਕੋਲੇਸਟ੍ਰੋਲ, ਟ੍ਰਾਈਗਲਾਈਸਾਈਡਸ, ਇਹ ਸਾਰੀਆਂ ਮਾਈਂਡ ਦੇ ਨਾਲ ਠੀਕ ਹੋ ਸਕਦੀਆਂ, ਹੀਲ ਹੋ ਸਕਦੀਆਂ ਨੇ?
ਦੇਖੋ ਦੇਖੋ ਦੋ ਚੀਜ਼ਾਂ ਨੇ। ਅਗਰ ਤੇ ਕੋਈ ਚੀਜ਼ ਜੈਨੇਟਿਕ ਹੈ, ਠੀਕ ਹੈ, ਫਿਰ ਤੇ ਉਹ ਨਾਰਮਲ ਪ੍ਰੋਸੈਸ ਹੈ, ਉਹਦੀ ਬਾਇਓਲੋਜੀਕਲ ਸਟੇਟ ਹੈ, ਉਹ ਤੇ ਮੈਡੀਸਿਨ ਚਾਹੀਦੀ ਹੈ ਔਰ ਮੈਡੀਸਿਨ ਦੇ ਨਾਲ ਹੀ ਠੀਕ ਹੋਏਗਾ।
ਹੂੰ ਹੂੰ ਜੀ ਹੂੰ
ਪਰ ਕੋਈ ਚੀਜ਼ ਐਸੀ ਜਿਹੜੀ ਸਟ੍ਰੈਸ ਦੇ ਨਾਲ ਆਈ ਹੈ,
ਫੋਰ ਐਗਜ਼ਾਮਪਲ, ਕੋਈ ਅਜਿਹੀਆਂ ਬਿਮਾਰੀਆਂ ਜਿਹੜੀ ਅਸੀਂ ਆਪ ਆਪਣੇ ਮਾਈਂਡ ਨਾਲ ਹੀਲ ਕਰ ਸਕੀਏ?
ਮੈਕਸਿਮਮ ਸਰ ਸ਼ੂਗਰ ਜਿਹੜੀ ਹੈ, ਡਾਇਬੀਟੀਜ਼ ਜਿਹੜੀ ਹੈ, ਉਹ ਕਈ ਲੋਕਾਂ ਨੂੰ ਜੈਨੇਟਿਕ ਨਾ ਆ ਕੇ ਸਰਕਮਸਟੈਂਸ ਦੇ ਨਾਲ ਆਉਂਦੀ ਹੈ, ਸਿਚੁਏਸ਼ਨਸ ਦੇ ਨਾਲ ਆਉਂਦੀ ਹੈ।
ਹੂੰ ਹੂੰ
ਸਪੋਜ਼ ਕਿਸੇ ਦੀ ਘਰ ਕੋਈ ਡੈਥ ਹੋ ਗਈ ਔਰ ਬੰਦੇ ਨੇ ਐਕਸਟ੍ਰੀਮ ਟੈਨਸ਼ਨ ਲੈਣੀ ਸ਼ੁਰੂ ਕਰਤੀ, ਜਾਂ ਕੋਈ ਐਕਸੀਡੈਂਟ ਹੋ ਗਿਆ, ਬਿਜ਼ਨਸ ਦਾ ਲਾਸ ਹੋ ਗਿਆ, ਡਾਈਵੋਰਸ ਹੋ ਗਿਆ ਔਰ ਉਹਨੇ ਟੈਨਸ਼ਨ ਲੈਣੀ ਸ਼ੁਰੂ ਕੀਤੀ ਔਰ ਉਹਦੀ ਸ਼ੂਗਰ ਆਣੀ ਸਟਾਰਟ ਹੋ ਗਈ।
ਹੂੰ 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 ਹੂੰ
ਉਹ ਜੈਨੇਟਿਕ ਨਹੀਂ ਹੈ, ਉਹ ਰਿਜ਼ੋਲਵ ਹੋ ਸਕਦੀ ਸਰ।
ਉਹ ਕਿਵੇਂ?
ਸਰ, ਛੋਟੀ ਜਿਹੀ ਗੱਲ ਹੈ, ਮਨ ਜੀਤੇ ਜਗਜੀਤ ਦਾ ਮਤਲਬ ਇਹ ਹੈ ਕਿ ਅਗਰ ਤੁਸੀਂ ਆਪਣੇ ਬਾਰੇ ਜਾਣ ਸਕਦੇ ਹੋ ਤਾਂ ਤੁਸੀਂ ਪੂਰੇ ਬ੍ਰਹਮਾਂਡ ਬਾਰੇ ਜਾਣ ਸਕਦੇ ਹੋ, ਪੂਰੇ ਇਕੋਸਿਸਟਮ ਬਾਰੇ ਜਾਣ ਸਕਦੇ ਹੋ, ਕਿਉਂਕਿ ਜਿਹੜਾ ਆਤਮਾ ਹੈ ਉਹ ਪ੍ਰਮਾਤਮਾ ਦਾ ਇੱਕ ਰੂਪ ਹੈ, ਠੀਕ ਹੈ।
ਹੂੰ
ਉਹ ਜਿਹੜੀ ਇਹ ਦੇਹ ਸਾਨੂੰ ਮਿਲੀ ਹੈ ਨਾ ਸਾਹਿਬ, ਇਹਦੇ ਅੰਦਰ ਮਨ ਪਾਇਆ ਗਿਆ ਹੈ, ਉਹ ਮਨ ਮਾਈਂਡ ਹੈ।
ਹੂੰ ਹੂੰ
ਉਹ ਮਾਈਂਡ ਜਿਹੜਾ ਨਾ ਤੁਹਾਡੀ ਬਾਡੀ ਨੂੰ ਕੰਟਰੋਲ ਕਰ ਰਿਹਾ ਹੈ, ਠੀਕ ਹੈ। ਜਦ ਮਨ ਪਰੇਸ਼ਾਨ ਹੋਏਗਾ ਨਾ ਤੇ ਬਾਡੀ ਵੀ ਡਿਸਟਰਬ ਹੋਏਗੀ।
ਹੂੰ
ਅਗਰ ਅਸੀਂ ਆਪਣੇ ਮਨ ਨੂੰ ਸਟੇਬਲ ਕਰ ਲਈਏ, ਚਾਹੇ ਉਹ ਮੈਡੀਟੇਸ਼ਨ ਦੇ ਥਰੂ ਕਰੀਏ, ਚਾਹੇ ਅਸੀਂ ਕਾਮੇਡੀ ਦਾ ਸ਼ੋਅ ਦੇਖ ਕੇ ਕਰੀਏ, ਚਾਹੇ ਰਨਿੰਗ ਕਰਕੇ ਕਰੀਏ, ਚਾਹੇ ਸਵਿਮਿੰਗ ਕਰਕੇ ਕਰੀਏ, ਚਾਹੇ ਡਾਂਸ ਕਰਕੇ ਕਰੀਏ, ਜਾਂ ਚਾਹੇ ਸਾਡੇ ਵਾਲੇ ਕਨਸੈਪਟ ਦੇ ਥਰੂ ਕਰੀਏ, ਸੈਲਫ Hypnotise ਕਰਕੇ ਕਰੀਏ, ਅਗਰ ਮਨ ਸ਼ਾਂਤ ਹੋ ਜਾਏਗਾ ਨਾ ਸਾਹਿਬ, ਕਿਉਂਕਿ ਥਾਟ ਦਾ ਬਹੁਤ ਲੈਣਾ ਦੇਣਾ,
ਜੀ ਹੂੰ ਉਹੀ ਤਾਂ ਅੱਜ ਦੇ ਸਮੇਂ 'ਚ ਮੈਨੂੰ ਲੱਗਦਾ ਦਿੱਕਤ ਹੀ ਇਹੀ ਹੈ ਹਰਮਨ ਜੀ ਕਿ ਮਨ ਹੀ ਨਹੀਂ ਲੋਕਾਂ ਦਾ ਸ਼ਾਂਤ ਹੁੰਦਾ, ਲੋਕਾਂ ਦਾ ਮਨ ਹੀ ਇੰਨਾ ਭਟਕਦਾ ਹੈ ਜਾਂ ਕਹਿ ਲਓ ਟੈਨਸ਼ਨਾਂ, ਚੀਜ਼ਾਂ ਹੀ ਇੰਨੀਆਂ ਜ਼ਿੰਦਗੀ ਦੇ ਵਿੱਚ ਹੁੰਦੀਆਂ ਕਿ ਮਨ ਨੂੰ ਸ਼ਾਂਤ ਹੀ ਨਹੀਂ ਬੰਦਾ ਕਰ ਸਕਦਾ।
ਕਿਉਂਕਿ ਸਰ ਲਾਈਫ ਸਟਾਈਲ ਡਿਫਰੈਂਟ ਬਣਾਇਆ ਹੋਇਆ, ਅਸੀਂ ਪ੍ਰੋਬਲਮ ਤਾਂ ਖੁਦ ਕ੍ਰੀਏਟ ਕੀਤੀ ਹੈ।
ਹੂੰ
ਅੱਜ ਤੋਂ ਜਿਹੜੀਆਂ ਬਿਮਾਰੀਆਂ ਦੀ ਟਰਮੀਨੋਲੋਜੀ ਅੱਜ ਲੋਕਾਂ ਕੋਲ ਹੈ, ਵੱਡੇ ਵੱਡੇ ਬਿਮਾਰੀਆਂ ਦਾ ਨਾਮ ਨੇ, ਇਹ ਅੱਜ ਤੋਂ ਪੰਦਰਾਂ ਸਾਲ ਪਹਿਲੇ ਕਿੱਥੇ ਸੀਗੇ?
ਹੂੰ ਹੂੰ
ਕਿਹਨੂੰ ਹੁੰਦਾ ਸੀ ਕੈਂਸਰ?
ਹੂੰ
ਕਿਹਨੂੰ ਹੁੰਦੀਆਂ ਸੀ ਡਿਫਰੈਂਟ ਡਿਫਰੈਂਟ ਤਰੀਕੇ ਦੀ ਪ੍ਰੋਬਲਮਸ? ਨਹੀਂ ਹੁੰਦੀਆਂ ਸੀ, ਕਿਉਂਕਿ ਉਸ ਸਮੇਂ ਨਾ ਲੋਕੀ ਆਪਣੇ ਘਰ 'ਚ ਆਪਣੇ ਫੈਮਿਲੀ ਨੂੰ ਟਾਈਮ ਦਿੰਦੇ ਸੀਗੇ, ਇੱਕ ਦੂਸਰੇ ਦੇ ਸੁੱਖ ਦੁੱਖ 'ਚ ਖੜੇ ਹੁੰਦੇ ਸੀਗੇ, ਮੋਬਾਈਲ ਫੋਨ ਨਹੀਂ ਹੁੰਦੇ ਸੀਗੇ।
ਮੋਬਾਈਲ ਫੋਨਸ ਨਹੀਂ ਹੁੰਦੇ ਸੀ।
ਅੱਜ ਅਸੀਂ ਇੱਕੋ ਘਰ 'ਚ ਬੈਠ ਕੇ, ਇੱਕੋ ਕਮਰੇ 'ਚ ਬੈਠ ਕੇ, ਇੱਕੋ ਟੇਬਲ 'ਤੇ ਬੈਠ ਕੇ ਡਿਨਰ ਕਰਦੇ ਹੋਏ ਵੀ ਹਰ ਬੰਦਾ ਆਪਣੇ ਮੋਬਾਈਲ ਦੇ ਨਾਲ ਕਨੈਕਟਡ ਹੈ।
ਮੋਬਾਈਲ ਫੋਨ ਕਿੰਨਾ ਕੁ ਤੁਸੀਂ ਕਾਰਨ ਮੰਨਦੇ ਹੋ ਬਿਮਾਰੀਆਂ ਦਾ, ਸਟ੍ਰੈਸ ਦਾ, ਇਹ ਸਾਰੀ ਜ਼ਿੰਦਗੀ ਚੀਜ਼ਾਂ ਦਾ?
ਮੈਂ ਨਾ ਇੱਕ ਮਿੰਟ ਲਗਾਵਾਂਗਾ, ਤੁਹਾਨੂੰ ਮੋਬਾਈਲ ਫੋਨ ਦਾ ਵੀ ਰੀਜ਼ਨ ਪਤਾ ਲੱਗ ਜਾਏਗਾ।
ਹੂੰ
ਸਭ ਤੋਂ ਪਹਿਲੇ ਤੇ ਬਿਮਾਰੀ ਕਿੱਦਾਂ ਆਉਂਦੀ ਹੈ ਔਰ ਇਹ ਮੋਬਾਈਲ ਫੋਨ ਉਹਨੂੰ ਕਿੱਦਾਂ ਵਧਾ ਰਿਹਾ ਹੈ, ਅਸੀਂ ਸਮਝਣ ਦੀ ਕੋਸ਼ਿਸ਼ ਕਰੀਏ ਕਿ ਮਾਈਂਡ ਕਿੱਦਾਂ ਡੀਲ ਕਰਦਾ ਹੈ।
ਹੂੰ
ਸਰ, ਮਾਈਂਡ ਦੀ ਨਾ ਇੱਕ ਲੈਂਗੁਏਜ ਹੈ, ਮਾਈਂਡ ਨਾ ਪਿਕਚਰ 'ਚ ਡੀਲ ਕਰਦਾ ਹੈ, ਚਾਹੇ ਤੁਹਾਡੀ ਅੱਖਾਂ ਖੁੱਲੀਆਂ ਹੋਣ ਚਾਹੇ ਬੰਦ ਹੋਣ। ਮੈਂ ਬੋਲਿਆ ਥਾਟ ਕ੍ਰੀਏਟ ਕਰਦਾ ਪਿਕਚਰ, ਪਿਕਚਰ ਕ੍ਰੀਏਟ ਕਰਦਾ ਇਮੋਸ਼ਨ।
ਹੂੰ ਹੂੰ ਜੀ ਜੀ।
ਠੀਕ ਹੈ ਜੀ, ਇੱਥੇ ਗੱਲ ਸਮਝ ਆ ਰਹੀ ਹੈ? ਔਰ ਉਹ ਇਮੋਸ਼ਨ ਦਾ ਸਾਡੀ ਬਰੀਥਿੰਗ ਤੇ, ਠੀਕ ਹੈ, ਸਾਡੇ ਬੋਡੀ ਪੋਸਚਰ ਤੇ, ਸਾਡੇ ਕੌਨਫੀਡੈਂਸ ਤੇ ਬਹੁਤ ਵੱਡਾ ਫਰਕ ਪੈਂਦਾ ਹੈ।
ਹੂੰ ਹੂੰ
ਸਿਰਫ ਆ ਚਾਰ ਪਿਕਚਰਸ ਦੀ ਅਸੀਂ ਗੱਲ ਕੀਤੀ ਹੈ, ਪਰ ਜਿਹੜਾ ਸਾਰਾ ਦਿਨ ਅਸੀਂ ਮੋਬਾਈਲ ਤੇ ਸਕਰੋਲਿੰਗ ਕਰ ਰਹੇ ਹਾਂ, ਅਸੀਂ ਉਹ ਦੇਖ ਰਹੇ ਹਾਂ ਜੋ ਸਾਨੂੰ ਨਹੀਂ ਚਾਹੀਦਾ, ਉਹ ਦੇਖ ਰਹੇ ਹਾਂ ਜੋ ਸਾਡੇ ਪ੍ਰੋਫੈਸ਼ਨ ਤੋਂ ਰੈਲੇਵੈਂਟ ਨਹੀਂ ਹੈ, ਅਸੀਂ ਉਹ ਦੇਖ ਰਹੇ ਹਾਂ ਜੋ ਸਾਰਾ ਦਿਨ ਸਾਰਾ ਦਿਨ ਨੈਗੇਟਿਵਿਟੀ ਸਰਵ ਕਰ ਰਿਹਾ ਹੈ।
ਜੀ। ਹੂੰ ਜੀ।
ਅਸੀਂ ਪਿਕਚਰਸ ਦੇਖ ਰਹੇ ਹਾਂ, ਸਕਰੋਲਿੰਗ ਕਰਦੇ ਜਾ ਰਹੇ ਹਾਂ, ਸਕਰੋਲਿੰਗ ਕਰਦੇ ਜਾ ਰਹੇ ਹਾਂ, ਔਰ ਐਂਡ ਆਫ ਦਾ ਡੇ ਨਾ ਕੋਈ ਪ੍ਰੋਡਕਟਿਵਿਟੀ ਆ ਰਹੀ ਹੈ ਔਰ ਜੋ ਫ੍ਰੀ ਚ ਗਿਫਟ ਮਿਲ ਰਿਹਾ ਹੈ ਉਹ ਐਂਜ਼ਾਈਟੀ ਦਾ, ਹੈਵੀਨੈਸ ਦਾ, ਓਵਰਥਿੰਕਿੰਗ ਦਾ ਮਿਲ ਰਿਹਾ ਹੈ। ਮੇਰੇ ਕਹਿਣ ਦਾ ਪਰਪਸ ਸਿਰਫ ਇਤਨਾ ਹੈ ਕਿ ਥਾਟ ਬਹੁਤ ਵੱਡਾ ਰੋਲ ਪਲੇ ਕਰਦਾ ਹੈ। ਥਾਟ ਪਿਕਚਰ ਜਨਰੇਟ ਕਰਦਾ ਹੈ, ਪਿਕਚਰ ਇਮੋਸ਼ਨ ਜਨਰੇਟ ਕਰਦੀ ਹੈ ਔਰ ਇਮੋਸ਼ਨ ਤੁਹਾਡੀ ਬਾਡੀ ਦੇ ਸਟਰਕਚਰ ਨੂੰ ਮੇਨਟੇਨ ਕਰਦੀ ਹੈ।
ਹੂੰ ਔਰ ਇਹ ਇਹ ਰੀਲਾਂ ਤਾਂ ਬਹੁਤ ਖਤਰਨਾਕ ਹੈ ਫਿਰ ਸਾਡੀ ਜ਼ਿੰਦਗੀ ਵਾਸਤੇ।
ਬਹੁਤ ਖਤਰਨਾਕ ਹੈ ਸਰ। ਹਥਿਆਰ ਸਰ ਆਣਾ ਬਹੁਤ ਆਸਾਨ ਹੈ, ਉਹਨੂੰ ਸਾਂਭ ਕੇ ਰੱਖਣਾ, ਸਹੀ ਤਰੀਕੇ ਨਾਲ ਯੂਜ਼ ਕਰਨਾ, ਯੂਟਿਲਾਈਜ਼ ਕਰਨਾ, ਉਹ ਸਭ ਤੋਂ ਇੰਪੋਰਟੈਂਟ ਹੈ। ਤੇ ਇਹ ਜਿਹੜੇ
ਔਰ ਤਾਂ ਹੀ ਮੈਨੂੰ ਲੱਗਦਾ ਅੱਜ ਕੱਲ੍ਹ ਲੋਕ ਪ੍ਰੈਫਰ ਵੀ ਜ਼ਿਆਦਾ ਰੀਲਸ ਨੂੰ ਕਰਦੇ ਨੇ, ਕਿਉਂਕਿ ਇੱਕ ਤਾਂ ਈਜ਼ੀ ਟੂ ਵਾਚ ਹੈ, ਫਟਾਫਟ ਨਵੀਂ ਚੀਜ਼ ਦੇਖੀ ਜਾਂਦੀ ਹੈ, ਨਵੀਂ ਚੀਜ਼ ਉਹ ਸਕਰੋਲ ਕਰ ਕਰਕੇ ਉਨੀਆਂ ਚੀਜ਼ਾਂ ਉਹਨਾਂ ਦੇ ਮਾਈਂਡ 'ਚ ਜਾਈ ਜਾ ਰਹੀਆਂ ਨੇ।
ਜੀ ਐਗਜ਼ੈਕਟਲੀ ਸਰ, ਐਗਜ਼ੈਕਟਲੀ। ਔਰ ਉਹ ਸਾਰਾ ਦਿਨ ਕੀ ਹੋ ਰਿਹਾ, ਐਂਡ ਆਫ ਦਾ ਡੇ ਤੁਹਾਨੂੰ ਲੱਗਦਾ ਨਾ ਮੈਂ ਕਰ ਕੀ ਰਿਹਾ, ਔਰ ਜਦ ਇਰੀਟੇਸ਼ਨ ਚੜੇਗੀ ਤੁਹਾਡਾ ਅਕੇਲੇ 'ਚ ਬਹਿਣ ਤੇ ਦਿਲ ਕਰੇਗਾ, ਫਿਰ ਕਿਸੇ ਨਾਲ ਗੱਲ ਕਰਨ ਨੂੰ ਦਿਲ ਨਹੀਂ ਕਰੇਗਾ, ਜਾਂ ਤੇ ਓਵਰ ਈਟਿੰਗ ਕਰੋਗੇ ਜਾਂ ਕੁਝ ਖਾਓਗੇ ਨਹੀਂ।
ਹੂੰ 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 ਔਰ ਇਹ ਆਦਤ ਵੀ ਜ਼ਿਆਦਾ ਪੈ ਜਾਂਦੀ ਹੈ, ਬੰਦਾ ਇੱਕ ਵਾਰ ਰੀਲ ਦੇਖਣੀ ਸ਼ੁਰੂ ਹੁੰਦਾ, ਮੈਨੂੰ ਲੱਗਦਾ ਘੰਟਾ ਘੰਟਾ ਲੋਕਾਂ ਦਾ ਵੇਸਟ ਹੋ ਜਾਂਦਾ।
ਸਰ ਟਰੈਪ ਹੈ, ਟਰੈਪ ਹੈ, ਕਿਉਂਕਿ ਤੁਹਾਡੇ ਮਾਈਂਡ ਨੂੰ ਡੋਪਾਮਾਈਨ ਮਿਲ ਰਿਹਾ ਹੈ, ਸੈਰੋਟੋਨਿਨ ਮਿਲ ਰਿਹਾ।
ਹੂੰ
ਤੁਸੀਂ ਦੇਖਿਆ ਮਜ਼ਾ ਆਇਆ, ਦੂਸਰੀ ਚੀਜ਼ ਮਜ਼ਾ ਆਇਆ, ਤੀਸਰੀ ਚੀਜ਼ ਮਜ਼ਾ ਆਇਆ, ਉਹ ਮਜ਼ਾ ਕਰਦੇ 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 ਕਦ ਤੁਹਾਡੇ ਮਾਈਂਡ ਵਾਸਤੇ ਉਹ ਐਸਾ ਜੰਕ ਇਕੱਠਾ ਹੋ ਜਾਏਗਾ ਜੋ ਤੁਹਾਨੂੰ ਰਿਕੁਆਇਰਡ ਨਹੀਂ ਸੀਗਾ, ਜੋ ਤੁਹਾਡੇ ਵਾਸਤੇ ਇੰਪੋਰਟੈਂਟ ਨਹੀਂ ਸੀਗਾ, ਜੋ ਤੁਹਾਡੇ ਮਾਈਂਡ ਵਾਸਤੇ ਹੈਲਦੀ ਨਹੀਂ ਸੀਗਾ। ਤੁਸੀਂ ਉਹ ਇਨਫੋਰਮੇਸ਼ਨ ਬਾਰ-ਬਾਰ ਬਾਰ-ਬਾਰ ਦਿੱਤੀ ਔਰ ਇੱਕ ਟਾਈਮ ਤੇ ਮਾਈਂਡ ਆ ਕੇ ਹੈਂਗ ਹੋ ਜਾਏਗਾ।
ਹੂੰ
ਜੀ।
ਔਰ ਬੱਚਿਆਂ ਦੇ ਉੱਤੇ ਵੀ ਇਹੀ ਅਸਰ ਪੈਂਦਾ।
ਐਗਜ਼ੈਕਟਲੀ ਸਰ, ਚਾਹੇ ਬੱਚੇ ਜਾਂ ਚਾਹੇ ਵੱਡੇ ਆ, ਸਭ ਦੇ ਉੱਤੇ ਸੇਮ ਇੰਪੈਕਟ ਪੈਂਦਾ।
ਹੂੰ ਹੂੰ ਔਰ ਬੱਚਿਆਂ ਨੂੰ ਕਿਵੇਂ ਅਸੀਂ ਦੂਰ ਕਿਵੇਂ ਕਰ ਸਕਦੇ ਹਾਂ? ਜਿਹੜੇ ਬੱਚੇ ਅੱਜ ਦੇ ਟਾਈਮ 'ਚ ਮੈਂ ਦੇਖਿਆ ਕਿ ਉਹ ਤਾਂ ਮੋਬਾਈਲ ਤੋਂ ਬਿਨਾਂ ਨਾ ਰੋਟੀ ਖਾਂਦੇ ਨੇ, ਨਾ ਕੋਈ ਐਕਟੀਵਿਟੀ ਕਰਦੇ ਨੇ, ਸਾਰਾ ਦਿਨ ਮੋਬਾਈਲ ਦੇ ਵਿੱਚ ਲੱਗੇ ਰਹਿੰਦੇ ਨੇ।
ਸਰ ਕੋਈ ਵੀ ਬੱਚਾ ਆਪਣੇ ਪੇਰੈਂਟਸ ਦੀ ਰਿਫਲੈਕਸ਼ਨ ਹੈ, ਠੀਕ ਹੈ।
ਹੂੰ
ਅਗਰ ਇੱਕ ਪੈਰੈਂਟ ਫਾਦਰ ਆਪਣੇ ਹੱਥ 'ਚ ਇੱਕ ਵਿਸਕੀ ਦਾ ਗਿਲਾਸ ਲੈ ਕੇ ਸਿਪ ਕਰਦਾ ਹੋਇਆ ਕਹਿ ਰਿਹਾ ਦਾਰੂ ਬੜੀ ਬੇਕਾਰ ਚੀਜ਼ ਹੈ, ਤੇ ਕੀ ਬੱਚਾ ਦਾਰੂ ਨਹੀਂ ਪੀਏਗਾ?
ਹੂੰ
ਡੈਫੀਨਿਟਲੀ ਪੀਏਗਾ। ਸਮੋਕ ਕਰ ਰਿਹਾ ਔਰ ਕਰ ਰਿਹਾ, ਲੰਗਸ ਖਰਾਬ ਹੋ ਜਾਂਦੇ ਸਮੋਕ ਕਰਨ ਨਾਲ, ਕਿਆ ਉਹ ਬੱਚਾ ਸਮੋਕਿੰਗ ਨਹੀਂ ਕਰੇਗਾ? ਉਹ ਡੈਫੀਨਿਟਲੀ ਕਰੇਗਾ। Visual memories are the strongest memories. ਅਗਰ ਜੋ ਬੱਚਾ ਦੇਖ ਰਿਹਾ ਹੈ ਸਾਰਾ ਦਿਨ ਆਪਣੇ ਪੈਰੈਂਟਸ ਨੂੰ ਸਕਰੋਲਿੰਗ ਕਰਦੇ ਹੋਏ, Stress 'ਚ ਰਹਿੰਦੇ ਹੋਏ ਦੇਖਦੇ ਹੋਏ, ਜਾਂ ਉਹ ਸਾਰੀਆਂ ਚੀਜ਼ਾਂ ਦੇ ਨਾਲ ਆਪਣੇ ਘਰ ਦੇ ਅੰਦਰ ਲੜਾਈਆਂ ਹੁੰਦੇ ਹੋਏ ਦੇਖਦੇ ਹੋਏ, ਤੇ ਉਹ ਕਿਉਂ ਨਹੀਂ ਕਰੇਗਾ?
ਹੂੰ
ਕਿਉਂਕਿ ਬੱਚਾ ਪੈਰੈਂਟਸ ਦੀ ਰਿਫਲੈਕਸ਼ਨ ਹੈ। ਉਹਦੇ ਵਾਸਤੇ ਸਭ ਤੋਂ ਵੱਡੇ ਰੋਲ ਹੀਰੋ ਜਿਹੜੇ ਹੁੰਦੇ ਆ ਉਹਦੇ ਪੈਰੈਂਟਸ ਹੁੰਦੇ ਆ, ਉਹਦੇ ਫਾਦਰ ਹੁੰਦੇ ਆ। ਅਗਰ they are doing these type of things ਤੇ ਬੱਚਾ ਡੈਫੀਨਿਟਲੀ ਕਰੇਗਾ। ਔਰ ਹੁਣ ਅਗਰ ਪੈਰੈਂਟਸ ਨਹੀਂ ਕਰਦੇ, ਪੈਰੈਂਟਸ ਬੜੇ ਸ਼ਾਂਤ ਨੇ, ਬੱਚਾ ਕਰਦਾ, ਤੇ ਉਹਦਾ ਸਟੇਟ ਆਫ ਮਾਈਂਡ ਚੇਂਜ ਕੀਤਾ ਜਾ ਸਕਦਾ ਹੈ।
ਕਿਵੇਂ?
ਉਹਨੂੰ ਫੋਕਸ ਉਹਦਾ ਫੋਕਸ ਚੇਂਜ ਕਰਾਓ।
ਹੂੰ ਹੂੰ
ਬੇਸਿਕਲੀ ਕੀ ਹੈ, ਅਸੀਂ ਬੱਚਿਆਂ ਨਾਲ ਗੱਲ ਨਹੀਂ ਕਰ ਰਹੇ। ਬੱਚਾ ਅਟੈਂਸ਼ਨ ਮੰਗਦਾ ਹੈ, ਪੈਰੈਂਟਸ ਕੋਲ ਟਾਈਮ ਹੀ ਨਹੀਂ ਹੈ।
ਜੀ।
ਮੈਕਸਿਮਮ ਲੋਕ ਵਰਕਿੰਗ ਕਲਾਸ ਨੇ।
ਹੂੰ ਹੂੰ
ਜਦ ਕਈ ਕਈ ਵਾਰ ਤਾਂ ਐਸਾ ਹੁੰਦਾ ਜਦ ਫਾਦਰ ਹੁੰਦੇ ਤੇ ਮਦਰ ਅਵੇਲੇਬਲ ਨਹੀਂ ਹੁੰਦੇ, ਜਦ ਮਦਰ ਹੁੰਦੇ ਤੇ ਫਾਦਰ ਅਵੇਲੇਬਲ ਨਹੀਂ ਹੁੰਦੇ, ਤੇ ਉਹ ਟਾਈਮ ਨਹੀਂ ਮਿਲ ਪਾ ਰਿਹਾ ਬੱਚਿਆਂ ਨੂੰ, ਇਸ ਵਜ੍ਹਾ ਤੋਂ ਸਟ੍ਰੈਸ 'ਚ ਨੇ।
ਜੀ। ਹੂੰ
ਔਰ ਇਹਦਾ ਕਾਰਨ ਕੀ ਹੈ ਕਿ ਇੱਕ ਤਾਂ ਸਕਰੋਲਿੰਗ ਕਰ ਰਿਹਾ, ਜਦੋਂ ਸਕਰੋਲਿੰਗ ਕਰ ਰਿਹਾ ਸਕੂਲ ਜਾਂਦਾ ਤਾਂ ਪੜ੍ਹਨ ਨੂੰ ਦਿਲ ਨਹੀਂ ਕਰਦਾ, ਕਿਉਂਕਿ ਸਾਰਾ ਦਿਨ ਤਾਂ ਉਹਦੇ ਹੱਥ 'ਚ ਮੋਬਾਈਲ ਹੈ।
ਹੂੰ ਜੀ।
ਮੇਰੇ ਬੱਚੇ ਦੇ ਨਾਲ ਵੀ ਸੇਮ ਕੰਸਰਨ ਸੀਗਾ, ਅਸੀਂ ਰਿਜ਼ੋਲਵ ਕਰ ਲਿਆ।
ਕਿਵੇਂ ਕੀਤਾ ਤੁਸੀਂ?
ਅਸੀਂ ਕੀ ਕੀਤਾ, ਅਸੀਂ ਜੋ ਮੋਬਾਈਲ ਫੋਨ ਉਹ ਚਲਾਉਂਦਾ ਸੀਗਾ, ਅਸੀਂ ਉਹਦੇ ਪੈਟਰਨ ਚੇਂਜ ਕਰ ਦਿੱਤੇ।
ਜੀ। ਲਾਈਕ?
ਪੈਟਰਨ ਚੇਂਜ ਕਰ ਦਿੱਤੇ ਕਿ ਇੱਕ ਤੇ ਥੀਮ ਡਿਫਰੈਂਟ ਲਗਾਤੀ, ਦੂਸਰਾ ਉਹਦੇ ਮਾਈਂਡ ਦੀ ਪ੍ਰੋਗਰਾਮਿੰਗ ਕਰਤੀ, ਉਹਦੇ ਡਿਫਰੈਂਟ ਡਿਫਰੈਂਟ ਵੇਜ਼ ਨੇ।
ਹੂੰ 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 ਹੂੰ
ਮੇਰਾ ਜੋ ਕਨਸੈਪਟ ਇੱਥੇ ਗੱਲ ਕਰਨ ਦਾ ਇਹ ਹੈ ਕਿ ਅਗਰ ਬੱਚਾ ਸਪੋਜ਼ ਕਿਸੇ ਬੱਚੇ ਦਾ ਮੈਥਸ 'ਚ ਇੰਟਰਸਟ ਨਹੀਂ ਹੈ, ਉਹਨੂੰ ਸਿਰਫ ਇੰਗਲਿਸ਼ ਦੀ ਕਲਾਸ ਜਾਂ ਉਹਨੂੰ ਹਿੰਦੀ ਦੀ ਕਲਾਸ ਪਸੰਦ ਹੈ, ਉਹਨੂੰ ਮੈਥਸ ਨਹੀਂ ਪਸੰਦ, ਉਹਨੂੰ ਸਾਇੰਸ ਨਹੀਂ ਪਸੰਦ, ਪਰ ਬੱਚੇ ਦੀ ਗਰੋਥ ਵਾਸਤੇ ਤਾਂ ਸਾਰੇ ਸਬਜੈਕਟ ਚਾਹੀਦੇ।
ਹੂੰ ਜੀ ਜੀ ਜੀ।
ਹੁਣ ਅਸੀਂ ਕੀ ਕਰਦੇ ਹਾਂ, ਸਾਡੇ ਕੋਲ ਬੱਚੇ ਆਉਂਦੇ ਆ, ਅਸੀਂ ਉਹਨਾਂ ਦੀ ਪਰਸੈਪਸ਼ਨ ਚੇਂਜ ਕਰਾ ਦਿੰਦੇ ਹਾਂ।
ਹੂੰ ਹੂੰ
ਹੋ ਸਕਦਾ ਹੈ ਕਿ ਉਹਨੂੰ ਮੈਥ ਇਸ ਕਰਕੇ ਨਹੀਂ ਪਸੰਦ ਕਿਉਂਕਿ ਮੈਥ ਵਾਲੇ ਟੀਚਰ ਉਹਦੇ ਨਾਲ ਅੱਛਾ ਬਿਹੇਵ ਨਹੀਂ ਕਰਦੇ,
ਹੂੰ
ਜਾਂ ਉਹਨੂੰ ਹਿੰਦੀ ਵਾਲੀ ਬਹੁਤ ਜ਼ਿਆਦਾ ਪਿਆਰ ਕਰਦੀ ਹੈ, ਤੇ ਇਹ ਕੰਸਰਨ ਵੀ ਰਿਜ਼ੋਲਵ ਕੀਤਾ ਜਾ ਸਕਦਾ।
ਹੂੰ
ਸਾਡੇ ਕੋਲ ਕਈ ਲੋਕ ਆਉਂਦੇ ਆ ਜਿਹੜੇ ਕਹਿੰਦੇ ਕਿ ਇਹਦਾ ਇਸ ਸਬਜੈਕਟ 'ਚ ਇੰਟਰਸਟ ਨਹੀਂ ਹੈ, ਠੀਕ ਹੈ, ਤੇ it took only five minutes, ਸਾਹਮਣੇ ਵਾਲੇ ਦਾ ਬਲੀਫ ਚੇਂਜ ਹੋ ਜਾਂਦਾ।
ਹੂੰ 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 ਹੂੰ
ਸਕਰੋਲਿੰਗ ਅਸੀਂ ਪਤਾ ਕਦ ਕਰਦੇ ਹਾਂ? ਉਹ ਹਰ ਇਨਸਾਨ ਜੋ ਬਹੁਤ ਜ਼ਿਆਦਾ ਸਕਰੋਲਿੰਗ ਕਰ ਰਿਹਾ ਹੈ, ਉਹਦਾ ਇੱਕ ਕਾਰਨ ਹੈ ਕਿ ਉਹਦੀ ਜ਼ਿੰਦਗੀ ਦੇ ਅੰਦਰ ਉਹਦਾ ਫੋਕਸ ਕਲੀਅਰ ਨਹੀਂ ਹੈ, ਉਹਦੇ ਕੋਲ ਵਿਜ਼ਨ ਨਹੀਂ ਹੈ।
ਹੂੰ
ਜਿੱਦਣ ਤੁਹਾਡੇ ਕੋਲ ਬਹੁਤ ਇੰਪੋਰਟੈਂਟ ਕੰਮ ਹੁੰਦਾ ਹੈ, ਕਿਆ ਉਦਣ ਵੀ ਤੁਸੀਂ ਜ਼ਿਆਦਾ ਸਕਰੋਲਿੰਗ ਕਰਦੇ ਹੋ?
ਜੀ। ਹੂੰ ਹੂੰ
ਨਹੀਂ ਕਰਦੇ, ਕਿਉਂਕਿ ਉਦੋਂ ਤੁਸੀਂ ਫੋਕਸਡ ਹੋ, ਉਦੋਂ ਤੁਹਾਨੂੰ ਪਤਾ ਹੁੰਦਾ ਕਿ ਐਂਡ ਆਫ ਦਾ ਡੇ ਮੈਂ ਰਿਜ਼ਲਟ ਕੀ ਕਨਵਰਟ ਕਰਨਾ ਹੈ।
ਯੈਸ।
ਔਰ ਜਿੱਦਣ ਤੁਹਾਡੇ ਕੋਲ ਕਰਨ ਨੂੰ ਕੁਝ ਨਹੀਂ ਹੈ, ਤੇ ਫਿਰ ਮਾਈਂਡ ਤੇ ਸਾਬ ਇਹਨੂੰ ਕੁਛ ਨਾ ਕੁਛ ਤੇ ਚਾਹੀਦਾ, ਸੱਠ ਹਜ਼ਾਰ ਥਾਟ ਚਾਹੀਦੇ।
ਹੂੰ ਵਿਹਲਾ ਮਨ ਸ਼ੈਤਾਨ ਦਾ ਘਰ।
ਖਾਲੀ ਮਨ ਸ਼ੈਤਾਨ ਦਾ ਘਰ।
ਹੂੰ ਹੂੰ ਔਰ ਅ, ਜਿਵੇਂ ਇਹ ਤਾਂ ਮੋਬਾਈਲ ਦੀ ਗੱਲ ਹੋ ਗਈ, ਔਰ ਜਿਵੇਂ ਆਪਾਂ ਬਿਮਾਰੀਆਂ ਦਾ ਵੀ ਜ਼ਿਕਰ ਕਰ ਰਹੇ ਸੀ, ਕਈ ਲੋਕਾਂ ਨੂੰ ਜਿਵੇਂ ਹੁਣ ਨਸ਼ੇ ਦੀ ਲਤ ਲੱਗ ਜਾਂਦੀ ਹੈ, ਤਾਂ ਕੀ ਮਨ ਨੂੰ ਕੰਟਰੋਲ ਕਰਕੇ, ਕਿਉਂਕਿ ਵੈਸੇ ਤਾਂ ਅਸੀਂ ਵੀ ਕਈ ਲੋਕਾਂ ਨਾਲ ਜਿਨ੍ਹਾਂ ਦੇ ਨਾਲ ਇੰਟਰਵਿਊਜ਼ ਕੀਤੀਆਂ, ਉਹ ਇਹੀ ਕਹਿੰਦੇ ਨੇ ਕਿ ਮਨ ਦੇ ਉੱਤੇ ਕੰਟਰੋਲ ਕਰਨ ਕਰਨਾ ਹੀ ਸਭ ਕੁਝ ਹੈ।
ਜੀ।
ਜੇ ਅਸੀਂ ਮਨ ਦੇ ਉੱਤੇ ਕੰਟਰੋਲ ਕਰ ਲਿਆ ਤਾਂ ਨਸ਼ਾ ਵੀ ਈਜ਼ੀਲੀ ਛੱਡਿਆ ਜਾ ਸਕਦਾ ਹੈ। ਤਾਂ ਕੀ ਜਿਹੜੇ ਇਸ ਵੇਲੇ ਨੌਜਵਾਨ ਕੁਝ ਇਸ ਅਵਸਥਾ ਦੇ ਵਿੱਚ ਨੇ ਨਸ਼ੇ ਵਾਲੀ 'ਚ, ਤਾਂ ਕੀ ਉਹ ਨਸ਼ਾ ਐਵੇਂ ਛੱਡ ਸਕਦੇ ਹੁੰਦੇ ਨੇ?
ਸਰ ਦੇਖੋ, ਪਹਿਲੇ ਅਸੀਂ ਸਮਝਦੇ ਹਾਂ ਨਸ਼ੇ ਦੇ ਅੰਦਰ ਬੰਦਾ ਕੋ ਪੈ ਕਿਉਂ ਜਾਂਦਾ ਹੈ।
ਹੂੰ
ਸਾਨੂੰ ਸਮਝਣਾ ਪਏਗਾ ਕਿ ਜਿੰਨੇ ਵੀ ਲੋਕ ਡਰਿੰਕ ਕਰਦੇ ਆ, ਉਹਨਾਂ ਨੇ ਦੇਖਿਆ ਹੋਏਗਾ ਕਿ ਡਰਿੰਕ ਕਰਨ ਤੋਂ ਬਾਅਦ ਉਹਨਾਂ ਦਾ ਮਨ ਖਿੜ ਜਾਂਦਾ ਹੈ,
ਹੂੰ ਜਾਂ ਕਹਿੰਦੇ ਬੰਦਾ ਸਟ੍ਰੈਸ ਫ੍ਰੀ ਹੋ ਜਾਂਦਾ ਹੈ।
ਸਟ੍ਰੈਸ ਫ੍ਰੀ ਹੋ ਜਾਂਦਾ। ਆ ਕਿਉਂ ਹੁੰਦਾ ਹੈ, ਇਹ ਸਾਨੂੰ ਜਾਣਨਾ ਪਏਗਾ।
ਹੂੰ
ਸਾਡੇ ਬ੍ਰੇਨ ਦੇ ਅੰਦਰ ਨਾ ਕੈਮੀਕਲਸ ਹੁੰਦੇ ਆ।
ਹੂੰ
ਸਾਡੀ ਬਾਡੀ ਦੇ ਜਿੰਨੇ ਵੀ ਆਰਗਨਸ ਹਨ ਨਾ, ਉਹਨੂੰ ਚਲਾਉਣ ਵਾਸਤੇ ਜਿਹੜੀ ਮੈਡੀਸਿਨ ਚਾਹੀਦੀ ਹੈ ਨਾ, ਉਹ ਕੁਦਰਤ ਨੇ ਤੁਹਾਡੇ ਦਿਮਾਗ 'ਚ ਨਾ ਕੈਮੀਕਲਸ ਦੇ ਰੂਪ 'ਚ ਭੇਜੀ ਹੈ, ਜਿਨ੍ਹਾਂ ਨੂੰ ਐਂਡੋਰਫਿਨਸ, ਡੋਪਾਮਾਈਨ, ਕੋਰਟੀਸੋਲ, ਸੈਰੋਟੋਨਿਨ ਬੋਲਦੇ ਆ।
ਹੂੰ ਹੂੰ
ਤੇ ਸੈਰੋਟੋਨਿਨ ਨਾ ਇੱਕ ਐਸਾ ਡਰੱਗ ਹੈ ਜੋ ਸਾਡੇ ਬ੍ਰੇਨ 'ਚ ਅਵੇਲੇਬਲ ਹੈ, ਜੋ ਖੁਸ਼ੀ ਦਿੰਦਾ ਹੈ, ਜੋ ਖੁਸ਼ੀ ਦਿੰਦਾ ਹੈ।
ਹੂੰ ਹੂੰ
ਤੇ ਜਦ ਅਸੀਂ ਡਰਿੰਕ ਕਰਦੇ ਆ ਨਾ, ਤੇ ਸੈਰੋਟੋਨਿਨ ਰਿਲੀਜ਼ ਹੁੰਦਾ, ਬੰਦਾ ਕਹਿੰਦਾ ਮੈਂ ਸਟ੍ਰੈਸ ਫ੍ਰੀ ਹੋ ਗਿਆ।
ਹੂੰ
ਸਮੋਕਿੰਗ ਕਰਦੇ ਹਾਂ ਤੇ ਉਹ ਰਿਲੀਜ਼ ਹੁੰਦਾ ਹੈ। ਕੋਈ ਵੀ ਐਸਾ ਕੰਮ ਜਿਹਦੇ ਨਾਲ ਤੁਹਾਡੇ ਅੰਦਰ ਐਕਸਾਈਟਮੈਂਟ ਜਾਗਦੀ ਹੈ ਨਾ, ਤਾਂ ਸੈਰੋਟੋਨਿਨ ਰਿਲੀਜ਼ ਹੋਣ ਦੀ ਵਜ੍ਹਾ ਤੋਂ ਜਾਗਦੀ ਹੈ। ਹੁਣ ਨਸ਼ਾ ਉਹ ਸੈਰੋਟੋਨਿਨ ਨੂੰ ਦੇ ਰਿਹਾ ਹੈ, ਠੀਕ ਹੈ।
ਹੂੰ
ਮਨ ਨੂੰ ਕੰਟਰੋਲ ਦੀ ਗੱਲ ਤੇ ਤਦ ਆਏਗੀ ਜਦ ਬੰਦਾ ਇੱਕ ਤੇ ਉਸ ਦਲਦਲ ਚੋਂ ਨਿਕਲਣਾ ਚਾਹੇ।
ਹੂੰ
ਸਾਡੇ ਕੋਲ ਲੋਕੀ ਆਉਂਦੇ ਆ, ਕਹਿੰਦੇ ਆ ਕਿ ਅਸੀਂ ਨਸ਼ਾ ਛੱਡਣਾ ਚਾਹੁੰਦੇ ਆ, ਔਰ ਅਸੀਂ ਕਈ ਲੋਕਾਂ ਦਾ ਛਡਾਇਆ ਵੀ ਹੈ।
ਹੂੰ
ਪਰ ਅਸੀਂ ਇੱਕ ਚੀਜ਼ ਬੋਲਦੇ ਹਾਂ ਕਿ ਨਸ਼ਾ ਛੁਡਾਉਣ ਵਾਸਤੇ ਮੈਕਸਿਮਮ ਲੋਕ ਸਾਡੇ ਕੋਲ ਕੌਣ ਆਉਂਦੇ ਆ?
ਹੂੰ
ਉਹ ਖੁਦ ਨਹੀਂ ਆਉਂਦੇ, ਉਹਨਾਂ ਦੇ ਗਾਰਡੀਅਨਸ ਆਉਂਦੇ ਆ, ਪੈਰੈਂਟਸ ਆਣਗੇ, ਦੋਸਤ ਆਣਗੇ, ਵਾਈਫ ਆਏਗੀ ਕਿ ਇਹਨਾਂ ਦਾ ਨਸ਼ਾ ਛੁਡਾ ਦਿਓ।
ਜੀ।
ਨਹੀਂ ਛੁਡਾਇਆ ਜਾ ਸਕਦਾ ਭਾਜੀ ਜਦ ਤੱਕ ਉਹ ਬੰਦਾ ਆਪ ਰੈਡੀ ਨਹੀਂ ਹੈ। ਅਗਰ ਉਹ ਆਪ ਰੈਡੀ ਹੈ, ਕਿਉਂਕਿ ਸਬਕੌਂਸ਼ੀਅਸਲੀ ਉਹ ਇੱਕ ਚੀਜ਼ ਬਾਰੇ ਉਹਨੂੰ ਤੋੜ ਮਚਦੀ ਹੈ, ਉਹਨੂੰ ਕ੍ਰੇਵਿੰਗ ਆਉਂਦੀ ਹੈ। We have five senses, ਠੀਕ ਹੈ।
ਹੂੰ ਹੂੰ
ਉਹਦੇ ਚ ਇੱਕ ਟੇਸਟ ਵਾਲੀ ਸੈਂਸ ਹੈ। ਇੱਕ ਸਪੈਸੀਫਿਕ ਟਾਈਮ ਤੇ ਬੰਦਾ ਡਰਿੰਕ ਕਰਦਾ ਹੈ, ਸ਼ਾਮੀ ਸੱਤ ਵੱਜਣਗੇ ਉਹਨੂੰ ਤੋੜ ਉੱਠੇਗੀ ਉੱਠੇਗੀ। ਕੋਈ ਸਵੇਰੇ ਫੀਮ ਲਗਾਉਂਦਾ, ਉਹਨੂੰ ਤੋੜ ਉੱਠੇਗੀ ਉੱਠੇਗੀ।
ਹੂੰ
ਅਗਰ ਅਸੀਂ ਉਸ ਟਾਈਮ ਦਾ ਪੈਟਰਨ ਚੇਂਜ ਕਰ ਦਈਏ ਤੇ ਭਾਜੀ ਉਹ ਤੋੜ ਖਤਮ ਕੀਤੀ ਜਾ ਸਕਦੀ ਹੈ।
ਹੂੰ ਹੂੰ ਹੂੰ
ਅਸੀਂ ਉਹਦੇ ਮਾਈਂਡ ਦੇ ਅਗਰ ਪੈਟਰਨ ਚੇਂਜ ਕਰ ਦਈਏ ਤੇ ਭਾਜੀ ਇੱਕ ਸੌ ਇੱਕ ਐਂਡ ਇੱਕ ਪਰਸੈਂਟ ਉਹ ਨਸ਼ਾ ਛੱਡਿਆ ਜਾ ਸਕਦਾ ਬਿਨਾਂ ਕਿਸੇ ਦਵਾਈ ਤੋਂ, ਬਿਨਾਂ ਕਿਸੇ ਅਲਟਰਨੇਟਿਵ ਮੈਡੀਸਿਨ ਤੋਂ।
ਹੂੰ ਇਹ ਤੁਸੀਂ ਕਿਵੇਂ ਕਰਦੇ ਹੋ? ਬੰਦੇ ਨੂੰ Hypnotise ਕਰਕੇ ਕਰਦੇ ਹੋ? ਕੀ ਤੁਸੀਂ ਚੀਜ਼ਾਂ ਇਸਤੇਮਾਲ ਕਰਦੇ ਹੋ?
ਸਰ, ਬੇਸਿਕਲੀ ਅਸੀਂ ਕੀ ਕਰਦੇ ਹਾਂ ਕਿ ਅਸੀਂ ਸਾਹਮਣੇ ਵਾਲੇ ਦੇ ਸਬਕੌਂਸ਼ੀਅਸ ਮਾਈਂਡ ਦਾ ਐਕਸੈਸ ਲੈਂਦੇ ਹਾਂ।
ਹੂੰ ਹੂੰ
ਪਹਿਲੀ ਗੱਲ ਤੇ ਇਹ ਹੈ ਕਿ ਜਦ ਮੈਂ ਹੁਣੇ ਤੁਹਾਨੂੰ ਕਿਹਾ ਸੀਗਾ ਕਿ ਤੁਸੀਂ ਆਪਣੇ ਅੱਠ ਸਾਲ ਪੁਰਾਣੇ, ਜਦ ਤੁਸੀਂ ਅੱਠ ਸਾਲ ਦੀ ਏਜ ਦੇ ਸੀਗੇ, ਉਹ ਘਰ ਦੇਖੋ ਤੇ ਤੁਸੀਂ ਪਿਕਚਰ ਕ੍ਰੀਏਟ ਕੀਤੀ।
ਹੂੰ ਹੂੰ ਹੂੰ
ਅੱਜ ਤੁਹਾਡੀ ਏਜ ਪੈਂਤੀ ਸਾਲ ਹੈ, ਉਹ ਅੱਠ ਸਾਲ ਦੀ ਏਜ ਵਾਲਾ ਘਰ ਤੁਹਾਡੇ ਸਬਕੌਂਸ਼ੀਅਸ 'ਚ ਸਟੋਰ ਸੀਗਾ ਨਾ, ਤੁਹਾਨੂੰ ਪਿਕਚਰ ਨਜ਼ਰ ਆਈ, ਯਾਨੀ ਕਿ ਸਬਕੌਂਸ਼ੀਅਸ ਦੇ ਅੰਦਰ ਮੈਮਰੀ ਸਟੋਰ ਹੋ ਰਹੀ ਹੈ।
ਹੂੰ ਹੂੰ ਹੂੰ
ਚਾਹੇ ਉਹ ਕ੍ਰਿਕਟ ਦੇ ਅੱਛੇ ਸ਼ਾਟ ਦੀ ਸੀਗੀ, ਚਾਹੇ ਬੋਲਡ ਹੁੰਦੀ ਸੀਗੀ, ਚਾਹੇ ਸਿਕਸ ਦੀ ਸੀਗੀ, ਉਹ ਸਾਰੀ ਦੀ ਸਾਰੀ ਪਿਕਚਰਸ ਤੁਹਾਡੇ ਮਾਈਂਡ 'ਚ ਸਟੋਰ ਹੈ। ਔਰ ਇਹ ਸਾਰੀ ਦੀ ਸਾਰੀ ਚੀਜ਼ਾਂ ਸਾਡੇ ਸਬਕੌਂਸ਼ੀਅਸ ਮਾਈਂਡ 'ਚ ਸਟੋਰ ਹੈ। ਚਾਹੇ ਉਹ ਪਾਸਟ ਦੇ ਫੀਅਰ ਨੇ, ਚਾਹੇ ਕੋਈ ਐਗਰੈਸ਼ਨ ਦੀ ਪ੍ਰੋਬਲਮ ਹੈ, ਚਾਹੇ ਕੋਈ ਪਾਸਟ ਦੀ ਮੈਮਰੀ ਹੈ, ਚਾਹੇ ਕੋਈ ਐਕਸੀਡੈਂਟ ਹੈ, ਚਾਹੇ ਪੁਰਾਣੀ ਕੋਈ ਐਸੀ ਪਰਫਾਰਮੈਂਸ ਜਿਹਦੇ 'ਚ ਤੁਸੀਂ ਸਭ ਤੋਂ ਬੈਸਟ ਪਰਫਾਰਮ ਕੀਤਾ ਸੀਗਾ, ਇਹ ਸਾਰੀਆਂ ਚੀਜ਼ਾਂ ਸਬਕੌਂਸ਼ੀਅਸ ਮਾਈਂਡ 'ਚ ਸਟੋਰ ਨੇ।
ਹੂੰ ਹੂੰ ਹੂੰ
ਅਸੀਂ ਕੀ ਕਰਦੇ ਹਾਂ ਅਸੀਂ ਕੀ ਕਰਦੇ ਹਾਂ ਅਸੀਂ ਸਬਕੌਂਸ਼ੀਅਸ ਦਾ ਐਕਸੈਸ ਲੈ ਲੈਂਦੇ ਹਾਂ।
ਇਹ ਚੀਜ਼ਾਂ ਹਾਂ ਹੂੰ ਹੂੰ
ਜਿਹੜਾ ਮਾਈਂਡ ਉਹਨੂੰ ਬਾਰ-ਬਾਰ ਉਕਸਾ ਰਿਹਾ ਨਾ ਕ੍ਰੇਵਿੰਗ ਵਾਸਤੇ, ਤੋੜ ਵਾਸਤੇ, ਅਸੀਂ ਉਸ ਸਿਚੁਏਸ਼ਨ ਨੂੰ ਆਪਣੇ ਪ੍ਰੋਸੈਸ ਦੇ ਥਰੂ ਬਾਈਪਾਸ ਕਰ ਦਿੰਦੇ ਹਾਂ, ਜਿਹਦੇ ਨਾਲ ਉਹਦਾ ਉਹ ਟਾਈਮ ਨਿਕਲ ਜਾਂਦਾ। ਅਸੀਂ ਹਫਤਾ, ਦਸ ਦਿਨ, ਪੰਦਰਾਂ ਦਿਨ ਉਹਨੂੰ ਇਹੋ ਜਿਹੀ ਸਟੇਜ 'ਚ ਲੈ ਜਾਂਦੇ ਹਾਂ ਜਿਹਦੇ ਨਾਲ ਉਹਦਾ ਨਸ਼ਾ ਕਰਨ ਨੂੰ ਜੀ ਨਹੀਂ ਕਰਦਾ।
ਹੂੰ ਹੂੰ
ਮਤਲਬ ਕਿ ਜੋ ਸਮੋਕ ਕਰਨ ਵਾਲਾ ਹੈ, ਉਹਦੇ ਕੋਲ ਸਮੋਕ ਲੈ ਕੇ ਵੀ ਜਾਓਗੇ ਤਾਂ ਉਹ ਭੱਜਦਾ ਹੈ।
ਹੂੰ
ਇਦਾਂ ਵੀ ਹੋ ਜਾਂਦਾ, ਕਿਉਂਕਿ ਅਸੀਂ ਸਬਕੌਂਸ਼ੀਅਸ ਦੇ ਅੰਦਰ ਇਹ ਚੀਜ਼ ਪਾ ਦਿੰਦੇ ਹਾਂ ਕਿ ਇਹ ਚੀਜ਼ ਤੇਰੇ ਵਾਸਤੇ ਠੀਕ ਨਹੀਂ ਹੈ।
ਜਿਵੇਂ ਕਿਉਂਕਿ ਸਾਡੇ ਰਿਪੋਰਟਰ ਹੀ ਨੇ ਇਹ ਅਮਨਪ੍ਰੀਤ ਸਿੰਘ ਗੜੀ, ਤਾਂ ਜਿਵੇਂ ਤੁਸੀਂ ਇਹਨਾਂ ਦੇ ਉੱਤੇ ਵਰਕ ਕੀਤਾ, ਜਦੋਂ ਤੁਸੀਂ ਆਏ ਤੁਸੀਂ ਕਿਹਾ ਕਿ ਟੀਮ ਸਾਰੀ ਦਿਖਾਓ ਔਰ ਤੁਸੀਂ ਸਾਰਿਆਂ ਦੇ ਉੱਤੇ ਟਰਾਈ ਕੀਤਾ, ਦੋ ਤਿੰਨ ਬੰਦਿਆਂ ਦੇ ਉੱਤੇ ਤੁਸੀਂ ਟਰਾਈ ਕੀਤਾ, ਤਾਂ ਤੁਹਾਨੂੰ ਇਹ ਤੁਹਾਡਾ ਸਬਜੈਕਟ ਤੁਹਾਨੂੰ ਈਜ਼ੀਲੀ ਲੱਗਿਆ ਕਿ ਹਾਂ ਇਸ ਨੂੰ ਤੁਸੀਂ ਇਹਦਾ ਮਾਈਂਡ ਆਪਣੇ ਕੰਟਰੋਲ ਦੇ ਵਿੱਚ ਤੁਸੀਂ ਲੈ ਲਿਆ ਇਹਨੂੰ, ਤਾਂ ਇਹ ਹੁਣ ਕਦ ਤੱਕ ਤੁਹਾਡੇ ਕੰਟਰੋਲ ਦੇ ਵਿੱਚ ਰਹੂਗਾ?
ਜੀ ਜੀ ਜੀ।
ਸਰ, ਪਹਿਲੀ ਗੱਲ ਤੇ ਇਹ ਹੈ ਕਿ ਇਹਨਾਂ ਨੇ ਮੇਰੇ ਤੇ ਬਿਲੀਵ ਕੀਤਾ ਹੈ, ਤਦ ਇਹਨਾਂ ਦੇ ਮਾਈਂਡ ਦਾ ਐਕਸੈਸ ਮੇਰੇ ਕੋਲ ਆਇਆ। ਮੈਂ ਉਹਨਾਂ ਨੂੰ ਕੰਟਰੋਲ ਨਹੀਂ ਕਰਦਾ।
ਹੂੰ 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 ਹੂੰ
ਹਿਪਨੋਟਿਜ਼ਮ ਦੇ ਅੰਦਰ ਅਸੀਂ ਹਮੇਸ਼ਾ ਬੋਲਦੇ ਹਾਂ ਕਿ we do not control other people, we just help them.
Okay.
ਠੀਕ ਹੈ।
ਪਰ ਦੂਸਰੇ ਪਾਸੇ ਜੇ ਇਸ ਨੂੰ ਅਸੀਂ ਹੋਰ ਲੋਕਾਂ ਦੀ ਭਾਸ਼ਾ 'ਚ ਦੇਖੀਏ, ਸਮਝੀਏ, ਤਾਂ ਹਿਪਨੋਟਿਜ਼ਮ ਤਾਂ ਇਹੀ ਹੁੰਦਾ ਕਿ ਆਪਣੇ ਵੱਸ ਦੇ ਵਿੱਚ ਕਰ ਲੈਣਾ।
ਸਰ, ਉਹ ਉਹ ਲੋਕਾਂ ਨੇ ਨਾ, ਇੰਡੀਅਨ ਫਿਲਾਸਫੀ ਇਹੋ ਜਿਹੀ ਹੈ, ਇਹਨਾਂ ਨੇ ਵਸ਼ੀਕਰਨ ਨਾਲ ਜੋੜਿਆ ਹੋਇਆ ਹੈ, ਤੰਤਰ ਮੰਤਰ ਸਿੱਧੀ ਸਾਧਨਾ ਉਹਦੇ ਨਾਲ ਜੋੜਿਆ ਹੋਇਆ ਹੈ।
ਹੂੰ ਹੂੰ
ਐਸਾ ਨਹੀਂ ਹੈ ਸਰ, ਇਹ ਇੱਕ ਮਾਈਂਡ ਦੀ ਸਾਇੰਸ ਹੈ।
ਹੂੰ ਹਿਪਨੋਟਿਜ਼ਮ ਇੱਕ ਚੰਗੇ ਕੰਮ ਵਾਸਤੇ ਵੀ ਯੂਜ਼ ਹੋ ਸਕਦਾ ਹੈ।
ਸਰ, ਅਸੀਂ ਯੂਜ਼ ਕਰ ਹੀ ਰਹੇ ਹਾਂ।
ਹੂੰ
ਅਸੀਂ ਹੈਪੀ ਇਮੋਸ਼ਨ ਦੇ ਸਕਦੇ ਹਾਂ ਸਾਹਮਣੇ ਵਾਲੇ ਦੀ।
ਹੂੰ
ਅਗਰ ਕੋਈ ਬਿਮਾਰੀ ਐਸੀ ਹੈ ਜੋ ਸਟ੍ਰੈਸ ਐਂਗਜ਼ਾਇਟੀ ਦੀ ਵਜ੍ਹਾ ਤੋਂ ਆਈ ਹੈ, ਅਸੀਂ ਉਹ ਹਟਾ ਸਕਦੇ ਹਾਂ।
ਹੂੰ
ਡਾਕਟਰਸ ਕਹਿੰਦੇ ਆ ਜਦੋਂ ਉਹਨਾਂ ਦੇ ਭਾਜੀ ਬਹੁਤ ਸਾਰੀ ਚੀਜ਼ਾਂ ਕੀਤੀਆਂ, ਕਈ ਲੋਕਾਂ ਦਾ ਸ਼ੂਗਰ ਲੈਵਲ ਮੇਨਟੇਨ ਕੀਤਾ ਹੈ, ਕਈ ਲੋਕਾਂ ਦਾ ਬੀਪੀ ਲੈਵਲ ਮੇਨਟੇਨ ਕੀਤਾ ਹੈ।
ਕਿਹੜੀ ਕਿਹੜੀ ਬਿਮਾਰੀਆਂ ਤੁਸੀਂ ਹਟਾਈਆਂ? ਹੂੰ
ਈਵਨ ਮੈਂ ਇੱਕ ਇਨਸੀਡੈਂਸ ਤੁਹਾਡੇ ਨਾਲ ਸ਼ੇਅਰ ਕਰਨਾ ਚਾਹਾਂਗਾ, ਉਹ ਬੜਾ ਮਤਲਬ ਕਿ ਮਿਰੈਕੂਲਸ ਰਿਜ਼ਲਟ ਸਾਡੇ ਨਾਲ ਆਇਆ।
ਹੂੰ
ਜਿਵੇਂ ਨਾ ਮੈਂ ਆਪਣੇ ਟੀਮ ਦੇ ਕੁਝ ਲੋਕਾਂ ਨੂੰ ਸਿਖਾਉਂਦਾ ਵੀ ਹਾਂ ਜੋ ਸੋਸ਼ਲ ਵਰਕ ਵਾਸਤੇ ਜਾਂ ਮੈਡੀਕਲੀ ਕੰਮ ਕਰਨਾ ਚਾਹੁੰਦੇ ਆ। ਮੇਰੇ ਕੋਲ ਕਈ ਸਾਰੇ ਸਾਈਕੋਲੋਜਿਸਟ, ਕਈ ਸਾਰੇ ਡਾਕਟਰ ਸਿੱਖਣ ਵਾਸਤੇ ਆਉਂਦੇ ਆ।
ਜੀ। ਹੂੰ ਹੂੰ
ਤੇ ਸਾਡੇ ਇੱਕ ਸਟੂਡੈਂਟ ਹੈ, ਉਹਨਾਂ ਦਾ ਨਾਮ ਹੈ ਅਨਿਲ ਸਕਲਾਨੀ।
ਅੱਛਾ।
ਉਹ ਦਿੱਲੀ ਰਹਿੰਦੇ ਆ ਦਵਾਰਕਾ 'ਚ। ਹੋਇਆ ਕੀ ਕਿ ਉਹਨਾਂ ਦੇ ਫਲੈਟ ਦੇ ਨਾਲ ਹੀ ਉਹਨਾਂ ਦੇ ਨੇਬਰ ਸੀਗੇ, ਡਾਕਟਰ ਲੇਡੀ ਹੈ, ਏਜ ਹੋਏਗੀ ਅਪਰੋਕਸੀਮੇਟਲੀ ਪੰਜਾਹ ਪਲੱਸ, ਔਰ ਸਮਹਾਉ ਉਹਨਾਂ ਦਾ ਨਿਊਰੋ ਦਾ ਆਪਰੇਸ਼ਨ ਹੋਇਆ ਔਰ ਉਹਨਾਂ ਦਾ ਵੋਕਲ ਕੋਰਡ ਬੰਦ ਹੋ ਗਿਆ, ਲਕਵਾ ਲੱਗ ਗਿਆ।
ਹੂੰ ਅੱਛਾ।
ਡਾਕਟਰ ਸੈਡ ਕਿ ਇਹ ਜ਼ਿੰਦਗੀ 'ਚ ਬੋਲ ਨਹੀਂ ਪਾਣਗੇ ਦੁਬਾਰਾ, ਫੂਡ ਪਾਈਪ ਲੱਗਿਆ ਹੋਇਆ, ਫੂਡ ਪਾਈਪ ਤੋਂ ਖਾਣਾ ਖਾ ਰਹੇ ਆ।
ਹੂੰ ਹੂੰ
ਹੀ ਸੈਡ ਕਿ ਬਈ ਬੋਲ ਤਾਂ ਕਦੀ ਪਾਣਗੇ ਨਹੀਂ, ਪਰ ਅਠਾਰਾਂ ਲੱਖ ਰੁਪਏ ਦਾ ਇੰਜੈਕਸ਼ਨ ਲੱਗੇਗਾ ਇੱਕ ਸਾਲ ਵਾਸਤੇ ਹਰ ਤੀਸਰੇ ਮਹੀਨੇ, ਜਿਹਦੇ ਨਾਲ ਇਹ ਲਕਵਾ ਬਾਕੀ ਬਾਡੀ 'ਚ ਨਾ ਜਾਏ। ਬੋਲ ਤਾਂ ਕਦੀ ਪਾਣਗੇ ਨਹੀਂ। ਇਹ ਡਾਕਟਰ ਦੀ ਸਟੇਟਮੈਂਟ ਹੈ। I can give you the proofs ਕਿ ਕਿੱਦਾਂ ਇਹ ਟਰਾਂਸਫਰਮੇਸ਼ਨ ਹੋਈ।
ਹੂੰ ਹੂੰ
ਤੇ ਅਠਾਰਾਂ ਲੱਖ ਦਾ ਇੰਜੈਕਸ਼ਨ ਲੱਗ ਗਿਆ ਭਾਜੀ, ਉਹ ਲੇਡੀ ਫਿਰ ਵੀ ਨਹੀਂ ਬੋਲੀ।
ਹੂੰ
ਸਾਡੇ ਪਾਰਟਿਸਿਪੈਂਟ ਨੇ, ਸਾਡੇ ਸਟੂਡੈਂਟ ਨੇ ਸਿਰਫ ਪੰਜ ਮਿੰਟ ਦੀ ਥੈਰੇਪੀ ਦਿੱਤੀ ਐਂਡ she started speaking.
ਅੱਛਾ।
ਤੀਸਰੇ ਦਿਨ ਉਹਨਾਂ ਨੇ ਆਪਣਾ ਫੂਡ ਪਾਈਪ ਕੱਢ ਦਿੱਤਾ, ਨਾਰਮਲੀ ਖਾਣਾ ਖਾਣ ਲੱਗ ਗਏ, and fifth day she was a doctor, she sorry she is a doctor, ਔਰ ਉਹ ਆਪਣੇ ਹਸਪੀਟਲ ਜਾ ਕੇ ਆਪਣਾ ਰੂਟੀਨ ਕੰਮ ਕਰਨ ਲੱਗ ਗਏ। ਹੁਣ ਇਹੀ ਕੰਮ ਜੇ ਕਿਸੇ ਡੇਰੇ ਤੇ ਹੋਇਆ ਹੋਏ ਤਾਂ ਲਾਈਨ ਲੱਗ ਜਾਏ ਭਾਜੀ।
ਹੂੰ
ਪਰ ਅਸੀਂ ਕੀ ਕੀਤਾ ਉਸ ਕੇਸ ਦੇ ਅੰਦਰ? ਅਸੀਂ ਆਪਣੀ ਫੀਲਡ ਦੇ ਥਰੂ,
ਤੁਸੀਂ ਡਾਕੂਮੈਂਟੇਸ਼ਨ ਕੀਤੀ ਸਾਰੀ ਇਹਦੀ ਕੇਸ ਦੀ?
ਹਾਂ ਸਰ, ਸਾਡੇ ਕੋਲ ਵੀਡੀਓਜ਼ ਨੇ ਸਾਰੀਆਂ, will show you the videos.
ਅੱਛਾ। ਹੂੰ
ਅਸੀਂ ਇਸ ਕੇਸ 'ਚ ਕੀ ਕੀਤਾ ਸੀਗਾ? ਪਰਸਨਲੀ ਮੈਂ ਵੀ ਨਹੀਂ ਕੀਤਾ, ਮੇਰੇ ਸਟੂਡੈਂਟ ਨੇ ਕੀਤਾ।
ਹੂੰ ਹੂੰ
ਸਿਰਫ ਔਰ ਸਿਰਫ ਮਾਈਂਡ ਦੀ ਨਰਵਜ਼ ਰਿਲੈਕਸ ਕੀਤੀਆਂ। ਕਈ ਵਾਰੀ ਬੰਦਾ ਨਾ ਕੋਈ ਛੋਟੀ ਜੀ ਗੱਲ, ਕਿਸੇ ਨੇ ਅੱਜ ਤੋਂ ਪੰਜ ਸਾਲ ਪਹਿਲੇ ਉਹਦੇ ਨਾਲ ਕੁਝ ਗਲਤ ਕੀਤਾ ਸੀਗਾ, ਉਹ ਹੋਲਡ ਕਰਕੇ ਬੈਠਾ ਹੁੰਦਾ ਹੈ।
ਹੂੰ ਹੂੰ
ਜਾਂ ਕਈ ਵਾਰੀ ਡਾਕਟਰ ਹੀ ਕਹਿ ਦਿੰਦੇ ਆ, ਇਹ ਆਪਕੀ ਸਰਜਰੀ ਕਰ ਰਹੇ ਹੈ, ਇਹ ਵਾਲਾ ਸਿੰਪਟਮ ਆਪਕੋ ਆ ਸਕਤਾ ਹੈ। ਜਦੋਂ ਡਾਕਟਰ ਇਹ ਗੱਲ ਕਹਿ ਦਿੰਦਾ ਨਾ, ਤੇ ਭਾਜੀ ਤਾਂ ਫਰਕ ਪੈਂਦਾ ਹੈ, ਕਿਉਂਕਿ ਡਾਕਟਰ ਇੱਕ ਅਥਾਰਟੀ ਫਿਗਰ ਹੈ।
ਹੂੰ ਹੂੰ
ਔਰ ਅਗਰ ਡਾਕਟਰਸ ਮੇਰੀ ਵੀਡੀਓ ਦੇਖ ਰਹੇ ਹੈ, ਤੇ ਜਦ ਵੀ ਅਸੀਂ ਕੋਈ ਟ੍ਰੀਟਮੈਂਟ ਕਰਦੇ ਹਾਂ ਤੇ ਨੈਗੇਟਿਵ ਜੋ ਕਨਸੀਕੁਐਂਸ ਆ ਸਕਦੇ ਹੈ, ਉਹ ਪੇਸ਼ੈਂਟ ਨੂੰ ਨਾ ਬੋਲੋ।
ਹੂੰ
ਅਗਰ ਤੁਸੀਂ ਬੋਲਤੇ, ਸਬਕੌਂਸ਼ੀਅਸ ਮਾਈਂਡ ਪਿਕਚਰਸ ਕ੍ਰੀਏਟ ਕਰਦਾ ਹੈ, ਇਮੋਸ਼ਨਸ ਕ੍ਰੀਏਟ ਕਰਦਾ ਹੈ, ਔਰ ਨੜਿੰਨਵੇਂ ਪਰਸੈਂਟ ਚਾਂਸ ਹੈ ਕਿ ਉਹ ਵਾਲੇ ਸਿੰਪਟਮਸ, ਉਹ ਵਾਲੇ ਨੈਗੇਟਿਵ ਕਨਸੀਕੁਐਂਸ ਆਣਗੇ।
ਮੈਂ ਇਹ ਪੁੱਛ ਰਿਹਾ ਕਿ ਜਿਹੜੀਆਂ ਚੀਜ਼ਾਂ ਬੰਦੇ ਦੇ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਕੁਝ ਚੱਲ ਰਹੀਆਂ ਹੁੰਦੀਆਂ ਨੇ, ਕੀ ਇਸ ਨੂੰ ਅਸੀਂ ਬਾਹਰ ਕੱਢ ਸਕਦੇ ਹਾਂ?
ਕੱਢ ਸਕਦੇ ਹਾਂ ਸਰ। ਕਿਸੇ ਨੂੰ ਡਰ ਹੈ, ਕਿਸੇ ਨੂੰ ਪਾਣੀ ਤੋਂ ਡਰ ਹੈ, ਕਿਸੇ ਨੂੰ ਸੱਪ ਤੋਂ ਡਰ ਹੈ।
ਹੂੰ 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 ਹੂੰ
ਸੱਪ ਨਾ ਵੀ ਆਏ, ਸਿਰਫ ਸੱਪ ਦਾ ਨਾਮ ਲੈ ਦੋ, ਉਹਨੂੰ ਨਜ਼ਰ ਆ ਜਾਏਗਾ। ਕਿਸੇ ਨੂੰ ਕਲੋਸਟ੍ਰੋਫੋਬੀਆ ਹੈ, ਕੋਈ ਪਲੇਨ 'ਚ ਟਰੈਵਲ ਨਹੀਂ ਕਰ ਸਕਦਾ, ਕੋਈ ਬੰਦ ਕਮਰੇ 'ਚ ਟਰੈਵਲ ਨਹੀਂ ਕਰ ਸਕਦਾ, ਜਾਂ ਕਿਸੇ ਨੂੰ ਲੱਗਦਾ ਕਿ ਹਾਂ ਅਗਰ ਕਮਰਾ ਪਤਾ ਲੱਗ ਜੇ ਕਿ ਬਾਹਰੋਂ ਬੰਦ ਹੈ, ਉਹ ਘਬਰਾਉਣਾ ਸ਼ੁਰੂ ਹੋ ਜਾਂਦਾ ਹੈ।
ਹੂੰ
ਭਾਜੀ, ਪੰਜ ਮਿੰਟ 'ਚ ਰਿਜ਼ੋਲਵ ਹੋ ਸਕਦਾ, ਪੰਜ ਮਿੰਟਸ।
ਹੂੰ
ਅਸੀਂ ਕਰਦੇ ਹਾਂ ਲੋਕਾਂ ਦਾ, ਔਰ ਸ਼ਰਤੀਆਂ ਕਹਿੰਦਾ ਮੈਂ, ਕਿਸੇ ਨੂੰ ਡਰ ਹੋਏ, ਕੋਈ ਵਹਿਮ ਹੋਏ।
ਹੂੰ ਜਿਹੜੀਆਂ ਕਈ ਅਸੀਂ ਤਸਵੀਰਾਂ ਦੇਖ ਲੈਂਦੇ ਹਾਂ, ਹਾਲਾਂਕਿ ਫਿਰ ਉਹ ਕਹਿੰਦੇ ਨੇ ਕਿ ਜੀ ਤੁਸੀਂ ਸਾਡਾ ਧਰਮ ਦਾ ਮਜ਼ਾਕ ਉਡਾਉਂਦੇ ਆ, ਸਾਡੇ ਬਾਰੇ ਐਵੇਂ ਕਹਿੰਦੇ ਹੋ।
ਜੀ
ਅਸੀਂ ਵੇਖਦੇ ਹਾਂ ਉੱਥੇ ਉਹ ਇਸ਼ਾਰਾ ਜਿਹਾ ਕਰਦੇ ਨੇ ਐਵੇਂ ਔਰ ਕਹਿ ਦਿੰਦੇ ਨੇ ਕਿ ਬਿਮਾਰੀਆਂ ਬਿਲਕੁਲ ਠੀਕ ਹੋ ਗਈਆਂ, ਜਾਂ ਕਹਿ ਲਓ ਬੋਲਣ ਲੱਗ ਜਾਂਦਾ ਬੰਦਾ, ਤੁਰਨ ਲੱਗ ਜਾਂਦਾ, ਤਾਂ ਕਿਵੇਂ ਹੁੰਦਾ ਇਹ ਫਿਰ ਇਹ?
ਸਰ, ਦੇਖੋ, ਇੱਕ ਛੋਟੀ ਜਿਹੀ ਗੱਲ ਹੈ। ਅਗਰ ਕੋਈ ਬੰਦਾ ਕਿਸੇ ਦੇ ਇਨਫਲੂਐਂਸ 'ਚ ਹੈ, ਜਿਵੇਂ ਮੈਂ ਹੁਣੇ ਬੋਲਿਆ ਕਿ ਗਰਮੀਆਂ ਆ ਗਈਆਂ, ਔਰ ਜਿਵੇਂ ਹੀ ਐਡ ਆਏਗੀ ਕਿਸੇ ਕੋਲਡ ਡਰਿੰਕ ਦੀ, ਤੁਹਾਡੇ ਜੀਭ ਤੇ ਕ੍ਰੇਵਿੰਗ ਆਏਗੀ।
ਹੂੰ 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 ਫਰੂਟੀ ਦੀ ਫਰੂਟੀ ਦੀ ਹੁਣ ਸੁਣਦੇ ਸਾਰ ਹੀ ਮੂੰਹ ਤੇ ਕ੍ਰੇਵਿੰਗ ਆ ਜਾਂਦੀ ਹੈ।
ਸ਼ਾ ਹਾਂ ਜੀ, ਕੋਕ ਦੀ ਆਏਗੀ ਜਾਂ ਕਿਸੇ ਹੋਰ ਬ੍ਰਾਂਡ ਦੀ ਆਏਗੀ, ਜਾਂ ਨੂਡਲ ਦੀ ਐਡ, ਮੈਗੀ ਦੀ ਐਡ ਆਏਗੀ, ਤਾਂ ਵੀ ਤੁਹਾਨੂੰ ਕ੍ਰੇਵਿੰਗ ਹੋਏਗੀ।
ਹੂੰ
ਠੀਕ ਹੈ, ਸੈਂਸ ਐਕਟੀਵੇਟ ਹੋ ਗਈ। ਅਸੀਂ ਸਵੇਰੇ ਉੱਠਣ ਤੋਂ ਲੈ ਕੇ ਰਾਤੀ ਸੌਣ ਤੱਕ ਨਾ ਕਈ ਵਾਰ Hypnotise ਹੁੰਦੇ ਹਾਂ।
ਹੂੰ ਹੂੰ
ਜਦ ਵੀ ਤੁਹਾਡਾ ਕੌਨਸ਼ੀਅਸ ਸਟੇਟ ਇੱਥੇ ਨਹੀਂ ਹੈ, ਕਿਤੇ ਹੋਰ ਹੈ, ਤੁਸੀਂ Hypnotise ਹੋ।
ਹੂੰ
ਜਦ ਕੋਈ ਇੱਕ ਬੰਦਾ ਇਹੋ ਜਿਹੇ ਡੇਰੇ 'ਚ ਚਲਾ ਜਾਂਦਾ ਹੈ ਔਰ ਦੇਖਦਾ ਹੈ ਕਿ ਯਾਰ ਇੱਕ ਬੰਦੇ ਨੂੰ ਹੱਥ ਲਾਇਆ ਗਿਆ ਔਰ ਉਹ ਠੀਕ ਹੋ ਗਿਆ, ਭਾਵੇਂ ਉਹ ਐਕਟਿੰਗ ਦੇ ਥਰੂ, ਭਾਵੇਂ ਹਿਪਨੋਟਿਜ਼ਮ ਦੇ ਥਰੂ ਸੀ, ਦੇਖਣ ਵਾਲੇ ਵਾਸਤੇ ਉਹ ਸ਼ਕਤੀ ਹੈ।
ਹੂੰ ਹੂੰ
ਜਿਹੜਾ ਦੇਖ ਰਿਹਾ, ਜਿਹੜਾ ਉੱਥੇ ਹੋ ਰਿਹਾ, ਉਹ ਝੂਠ ਨਹੀਂ ਬੋਲ ਰਿਹਾ, ਉਹ ਡਰਾਮੇਬਾਜ਼ੀ ਨਹੀਂ ਕਰ ਰਿਹਾ ਬਾਜੀ, ਉਹ ਰੀਅਲ 'ਚ ਠੀਕ ਹੋ ਰਿਹਾ ਔਰ ਉਹਨੂੰ ਠੀਕ ਉਹ ਸ਼ਕਤੀ ਨਹੀਂ ਕਰ ਰਹੀ, ਉਹਦਾ ਮਾਈਂਡ ਕਰ ਰਿਹਾ, ਪਰ ਉਹਨੂੰ ਲੱਗਦਾ ਕਿ ਕੋਈ ਸ਼ਕਤੀ ਕਰ ਰਹੀ ਹੈ। ਇਹੀ ਸਭ ਤੋਂ ਵੱਡੀ ਗੇਮ ਹੈ। ਪੈਰੈਂਟਸ ਜੋ ਕਹਿੰਦੇ ਆ ਬੱਚਾ ਉਹ ਕਰਦਾ, ਟੀਚਰ ਜੋ ਕਹਿੰਦੇ ਆ ਬੱਚਾ ਕਰਦਾ।
ਹੂੰ ਹੂੰ
ਜੇ ਤੁਹਾਨੂੰ ਹੁਣੇ ਕੋਈ ਡਾਕਟਰ ਕੋਈ ਗੱਲ ਕਹਿ ਦੇਗਾ ਨਾ ਕਿ ਆਪਕੋ ਸ਼ਾਇਦ ਇਹ ਹੈ, ਇਹ ਦਿੱਕਤ ਸ਼ਾਇਦ ਆਪਕੋ ਹੈ, ਅਗਰ ਉਹਨੇ ਗੱਲ ਬੋਲਤੀ, ਦਿੱਕਤ ਨਹੀਂ ਵੀ ਸੀ ਭਾਜੀ ਆਏਗੀ।
ਹੂੰ ਹੂੰ ਆਏਗੀ ਆਏਗੀ।
ਔਰ ਅਗਰ ਵੱਡੇ ਤੋਂ ਵੱਡੇ ਸਿਆਣੇ ਡਾਕਟਰ ਕੀ ਕਰਦੇ ਹੁੰਦੇ ਨੇ, ਉਹ ਕਹਿੰਦੇ ਕੁਝ ਵੀ ਨਹੀਂ ਹੈ, ਇਹ ਆਪ ਖਾਓ, ਦੋ ਦਿਨ ਮੈਂ ਸੈਟਲ ਹੋ, ਔਰ ਉਹ ਦੋ ਦਿਨ ਚ ਵੱਡੀ ਤੋਂ ਵੱਡੀ ਪ੍ਰੋਬਲਮ ਹੱਲ ਹੋ ਜਾਂਦੀ ਹੈ।
ਹੂੰ
ਲੋਕਾਂ ਦਾ ਕੈਂਸਰ, ਲੋਕਾਂ ਦਾ ਟਿਊਮਰ, ਵਰਲਡ ਦੇ ਅੰਦਰ ਕਈ ਸਾਰੇ ਐਗਜ਼ਾਮਪਲਸ ਇਹੋ ਜਿਹੇ ਹੈ।
ਹੂੰ ਟਿਸ਼ੂਜ਼ ਮੰਗਾਏ ਸੀ ਤੁਸੀਂ?
ਮੈਂ ਆਪਣਾ ਖੁਦ ਮੈਂ ਆਪਣਾ ਮੈਂ ਆਪਣਾ ਖੁਦ ਦਾ ਟਿਊਮਰ ਰਿਜ਼ੋਲਵ ਕੀਤਾ।
Is it?
Yes, ਮੈਨੂੰ ਪਿਟਿਊਟਰੀ ਗਲੈਂਡ ਦੇ ਉੱਤੇ ਐਡੀਨੋਮਾ ਹੈ, ਕੋਈ ਡਾਕਟਰ ਅਗਰ ਸੁਣ ਰਿਹਾ, but I resolved it.
Reports ਹੈ ਉਹ ਮਤਲਬ ਤੁਸੀਂ?
ਸਰ, ਸਾਰਾ ਕੁਝ ਹੈ। ਉਹਦੇ ਸਾਰੇ ਜੋ ਇਫੈਕਟ ਆ ਰਹੇ ਸੀਗੇ, ਮੇਰੀ ਆਈਸਾਈਟ ਵੀਕ ਹੋ ਗਈ ਸੀਗੀ, ਠੀਕ ਹੈ, ਹਾਰਮੋਨਲ ਪ੍ਰੋਬਲਮਸ ਆ ਗਈਆਂ ਸੀਗੀਆਂ, ਸਾਰੀਆਂ ਸੈਟਲ ਹੈ। ਜੋ ਜੋ ਜਦ ਮੈਨੂੰ ਪਤਾ ਲੱਗਿਆ ਕਿ ਉਹ ਚੀਜ਼ ਹੈ, ਉਹਦੇ ਨਾਲ ਜੋ ਦਿੱਕਤ ਆਉਣੀ ਚਾਹੀਦੀ ਸੀ ਸਾਰੀਆਂ ਆਈਆਂ। ਜਦ ਮੈਂ ਉਹਦੇ ਤੇ ਕੰਮ ਕਰਨਾ ਸ਼ੁਰੂ ਕੀਤਾ, ਉਹ ਸਾਰੀ ਦੀ ਸਾਰੀ ਦਿੱਕਤਾਂ ਖਤਮ, ਸਿਰਫ ਇੱਕ ਜੈਲੀ ਜਿਹੀ ਪਈ ਹੈ, ਪਤਾ ਨਹੀਂ ਉਹ ਹੈ ਵੀ ਕਿ ਨਹੀਂ ਹੈ।
ਹੂੰ ਹੂੰ ਜੀ। ਭਾਈ, ਜਿਹੜੇ ਕੁਝ ਲੋਕ ਇਹ ਵਹਿਮਾਂ ਭਰਮਾਂ 'ਚ ਫਸੇ ਹੋਏ ਨੇ ਜਾਂ ਕੁਝ ਇਹੋ ਜਿਹੀਆਂ ਚੀਜ਼ਾਂ ਦੇ ਵਿੱਚ ਨੇ, ਤੁਹਾਡੇ ਤੱਕ ਕਿਵੇਂ ਅਪਰੋਚ ਕਰ ਸਕਦੇ ਨੇ?
ਭਾਜੀ, ਸਾਡੇ ਨਾ ਪ੍ਰੋਗਰਾਮਸ ਹੁੰਦੇ ਆ, ਮੈਂ ਮਾਈਂਡ ਪ੍ਰੋਗਰਾਮਿੰਗ ਸੈਸ਼ਨਸ ਕਰਦਾ। ਅਪਕਮਿੰਗ ਮੇਰਾ ਪ੍ਰੋਗਰਾਮ ਹੈ ਚੌਦਾਂ ਅਪ੍ਰੈਲ ਨੂੰ ਗੁਰੂ ਨਾਨਕ ਦੇਵ ਭਵਨ ਲੁਧਿਆਣਾ ਦੇ ਅੰਦਰ, ਜਿਹਦੇ 'ਚ ਅਸੀਂ ਲੋਕਾਂ ਨੂੰ ਸਿਖਾ ਰਹੇ ਹਾਂ ਕਿ ਬਈ ਤੁਸੀਂ ਆਪਣੇ ਮਾਈਂਡ ਨੂੰ ਸ਼ਾਂਤ ਕਿੱਦਾਂ ਕਰਨਾ ਹੈ, ਜੇ ਕੋਈ ਡਰ ਵਹਿਮ ਹੈ ਉਹ ਕਿੱਦਾਂ ਕੱਢਣਾ ਹੈ, ਹੈਪੀਨੈਸ ਕਿੱਦਾਂ ਅੰਦਰ ਲੈ ਕੇ ਆਣੀ ਹੈ, ਔਰ ਜੇ ਕਿਸੇ ਇਨਸਾਨ ਵਾਸਤੇ ਮਾੜੀ ਇਮੇਜ ਸਾਡੀ ਬਣੀ ਹੋਈ ਹੈ ਉਹਨੂੰ ਕਿੱਦਾਂ ਠੀਕ ਕਰਨਾ ਹੈ।
ਅੱਛਾ। ਹੂੰ ਹੂੰ ਹੂੰ
ਔਰ ਇੱਦਾਂ ਦੀ ਕਈ ਸਾਰੀ ਚੀਜ਼ਾਂ ਦੇ ਨਾਲ ਅਸੀਂ ਪ੍ਰੋਗਰਾਮਸ ਕਰਦੇ ਰਹਿੰਦੇ ਹਾਂ। ਤੇ ਅਪਕਮਿੰਗ ਇਵੈਂਟ ਸਾਡਾ ਚੌਦਾਂ ਅਪ੍ਰੈਲ ਨੂੰ ਗੁਰੂ ਨਾਨਕ ਦੇਵ ਭਵਨ ਲੁਧਿਆਣਾ 'ਚ ਹੈ, ਤੇ ਜੋ ਆਉਣਾ ਚਾਹਣ ਉਹ ਜੁਆਇਨ ਕਰ ਸਕਦੇ ਸਾਨੂੰ। ਚਾਰ ਘੰਟੇ ਦਾ ਪ੍ਰੋਗਰਾਮ ਹੈ।
ਭਾਈ, thank Thank you so much ਆਉਣ ਦੇ ਲਈ ਔਰ ਤਮਾਮ ਚੀਜ਼ਾਂ ਦੇ ਵਿੱਚ ਆਪਣੀ ਸਾਂਝ ਪਾਉਣ ਦੇ ਲਈ, ਔਰ ਮੈਂ ਆਸ ਕਰਦਾ ਆਪਾਂ ਦੁਬਾਰਾ ਫਿਰ ਜਲਦੀ ਇੱਕ interview ਕਰਾਂਗੇ ਔਰ ਉਹਦੇ ਵਿੱਚ ਹੋਰ ਚੀਜ਼ਾਂ ਦੇ ਉੱਤੇ discussion ਕਰਾਂਗੇ।
Definitely, thank you so much, thank ਤੁਹਾਡਾ ਤੇ ਤੁਹਾਡੇ ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ।
Thank you so much.
ਤੇ ਇੱਕੋ ਚੀਜ਼ ਕਹਿਣਾ ਚਾਹਾਂਗਾ, ਵਹਿਮਾਂ 'ਚ ਭਰਮਾਂ 'ਚ ਨਾ ਫਸੋ, ਆਪਣੇ ਮਨ ਦੀ ਸ਼ਕਤੀ ਨੂੰ ਸਮਝੋ, ਮਨ ਜੀਤੇ ਜਗਜੀਤ ਦੇ ਕਨਸੈਪਟ ਨੂੰ ਸਮਝੋ, ਗੁਰਬਾਣੀ ਨਾਲ ਜੁੜੋ, ਇੱਧਰ ਉੱਧਰ ਨਾ ਜਾਓ ਤੇ ਰੱਬ ਰਾਖਾ। ਸਤਿ ਸ਼੍ਰੀ ਅਕਾਲ।